ਵਾਲ ਆਫ ਇੰਡੀਆ ਕਿਹਾ ਜਾਂਦਾ, ਕਹਿੰਦੇ ਉੱਡਦੇ ਜੋ ਸਕੂਪ ਆਉਂਦੇ, ਉੱਡਦੀਆਂ ਬਾਲਾਂ ਆਉਂਦੀਆਂ ਨੇ ਨਾ, ਕਹਿੰਦੇ ਐ ਦੀਵਾਰ ਵਾਂਗੂ ਖੜ ਜਾਂਦੇ ਨੇ ਜਰਮਨ, ਉਹ ਰੋਕਦੇ ਨੇ।
ਇਹ ਬਸ ਜੀ ਸਾਡਾ ਜਿੱਦਾਂ ਪ੍ਰੈਕਟਿਸ ਹੀ ਜਿਸ ਤਰ੍ਹਾਂ ਹੁੰਦੀ ਆ, ਜੋ ਸਾਡਾ ਕੰਮ ਆ ਗੇਮ ਦੇ ਵਿੱਚ ਸਾਨੂੰ ਕਰਨਾ ਹੀ ਪੈਣਾ।
ਹੂੰ
ਵੈਸੇ ਮੇਰੇ ਹਿਸਾਬ ਨਾਲ ਮੇਰੇ ਲਈ ਤੇ ਜਿਹੜੀ ਸਾਡੀ ਟੀਮ ਦੀ ਜਿਹੜੀ ਮੇਨ ਵਾਲ ਆ ਐਤਕੀ ਜਾਂ ਪਹਿਲਾਂ ਵੀ ਸ਼੍ਰੀ ਜੇਸ਼ੀ ਰਹੇ ਨੇ।
ਸ਼੍ਰੀਜੇਸ਼, ਕੀ ਬਾਤ ਹੈ।
ਜਿਹੜੀ ਸਾਈਡ ਤੇ ਮੈਂ ਖੇਡਦਾ ਨਾ, ਉਹਦੀ ਨੀਡ ਵੀ ਇਹੀ ਆ।
ਹੂੰ
ਸੋ I think ਜੇ ਇਹ ਲੱਗ ਰਿਹਾ ਕਿ ਮੈਂ ਉਹ ਨੀਡ ਜਾਂ ਉਹ ਕੰਮ ਕਰ ਰਿਹਾ ਟੀਮ ਦੇ ਬੈਟਰਮੈਂਟ ਲਈ ਤੇ ਜਾਂ ਉਹਦੇ ਨਾਲ ਕੁਝ ਫਾਇਦਾ ਹੋਵੇ ਟੀਮ ਨੂੰ, ਤੇ ਮੈਂ ਜ਼ਰੂਰ ਕਰਦਾ ਰਵਾਂਗਾ। ਮੈਨੂੰ ਮਜ਼ਾ ਵੀ ਆਉਂਦਾ ਇਸ ਚੀਜ਼ ਨਾਲ ਕਰਨ ਦੇ ਨਾਲ। ਜਿੰਨੇ ਵੀ ਸਪੋਰਟਸਮੈਨ ਅੱਜ ਤੱਕ ਰਹੇ, ਕੋਈ ਵੀ ਸਪੋਰਟਸਮੈਨ ਹੋਲੀ, ਕਿਸੇ ਦੀ ਵੀ ਜਿਹੜੀ ਲਾਈਫ ਆ ਉਹ ਕਦੀ ਵੀ ਸਮੂਥ ਨਹੀਂ ਹੁੰਦੀ, ਬਹੁਤ ਅਪ ਐਂਡ ਡਾਊਨ ਹੁੰਦੇ ਲਾਈਫ ਦੇ ਵਿੱਚ।
ਜੀ।
ਸੋ ਇਦਾਂ ਹੀ ਚੁਣੌਤੀਆਂ 'ਚ ਲੰਘਣ ਵਾਸਤੇ ਸਾਨੂੰ ਤੇ ਸਭ ਤੋਂ ਪਹਿਲਾਂ ਮਾਂ ਪਿਓ ਤੇ ਫਿਰ ਪਰਿਵਾਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਮੈਂ ਖੁਸ਼ ਨਸੀਬ ਹਾਂ ਕਿ ਮੇਰੇ ਨਾਲ ਮਤਲਬ ਪਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਿਆ।
ਉਹਨਾਂ ਨਾਲ ਬੈਠਾ ਸੀ, ਗੱਲਾਂ ਬਾਤਾਂ ਕਰ ਰਹੇ ਸੀ, ਉਹਨਾਂ ਨੇ ਕਾਫੀ ਕੁਝ ਦੱਸਿਆ ਵੀ ਕਿਵੇਂ ਜਰਮਨ ਹਾਕੀ ਪਹਿਲਾਂ ਸੌ ਰੁਪਏ ਦੀ ਕਹਿੰਦੇ ਮੈਂ ਜਰਮਨ ਨੂੰ ਹਾਕੀ ਲਿਆ ਕੇ ਦਿੱਤੀ ਸੀ, ਉਹ ਜਰਮਨ ਦੀ ਸੌ ਰੁਪਏ ਦੀ ਹਾਕੀ ਅੱਜ ਕਾਂਸੇ ਦੇ ਸਾਨੂੰ ਮੈਡਲ ਦੇ ਵਿੱਚ ਤਬਦੀਲ ਹੁੰਦੀ ਨਜ਼ਰ ਆਈ ਹੈ।
ਮੈਂ ਫਾਦਰ ਸਾਹਿਬ ਨੂੰ ਪਹਿਲੀ ਵਾਰੀ ਆ ਕੇ ਕਿਹਾ ਕਿ ਮੈਂ ਵੀ ਹਾਕੀ ਖੇਡਣੀ ਆ, ਤੇ ਕਹਿੰਦੇ ਕੋਈ ਗੱਲ ਨਹੀਂ ਖੇਡ ਲਈ।
ਹੂੰ
ਇੰਨੀ ਗੱਲ ਹੋਈ, ਅਗਲੇ ਦਿਨ ਮੈਨੂੰ ਕਹਿੰਦੇ ਵੀ ਆ ਚੱਕ ਹਾਕੀ, ਪਤਾ ਨਹੀਂ ਬਾਬਾ ਕਾਲਾ ਸਾਹਿਬ ਨੇ ਮੇਰੇ ਤੋਂ ਕਿੱਥੋਂ ਹਾਕੀ ਲੈ ਕੇ ਆਏ, ਮੈਨੂੰ ਨਹੀਂ ਇਸ ਬਾਰੇ ਪਤਾ, ਕਿਉਂਕਿ ਛੋਟੀ ਜਿਹੀ ਹਾਕੀ ਮੈਨੂੰ ਘਰੇ ਖੇਡਣ ਵਾਸਤੇ ਡੈਡੀ ਨੇ ਲੈ ਕੇ ਦਿੱਤੀ।
ਅੱਛਾ, ਠੀਕ ਹੈ।
ਤੇ I think ਇਹ ਤਾਂ ਹੀ ਮੈਂ ਕਹਿੰਦਾ ਵੀ ਜਿਹੜੀ ਫੈਮਿਲੀ ਉਹਦੀ ਸਪੋਰਟ ਬਹੁਤ ਹੋਣੀ ਜ਼ਰੂਰੀ ਆ। ਅੱਜ ਤੱਕ ਕਿੰਨੀਆਂ ਵੀ ਚੁਣੌਤੀਆਂ ਮੇਰੀ ਲਾਈਫ 'ਚ ਆਈਆਂ ਵਾ ਤੇ ਪਰਿਵਾਰ ਮੇਰਾ ਮੇਰੇ ਨਾਲ ਖੜਿਆ ਰਿਹਾ। ਕਦੀ ਰਾਤ ਨੂੰ ਲੇਟ ਹੋ ਜਾਣਾ, ਕਦੀ ਚਾਚਾ ਜੀ ਨੇ ਲੈਣ ਚੱਲ ਜਾਣਾ, ਕਦੀ ਰਾਤ ਨੂੰ ਵੇਖਣ ਡੈਡੀ ਨੇ ਚੱਲ ਜਾਣਾ ਵੀ ਆਇਆ ਨਹੀਂ ਅਜੇ ਤੱਕ, ਕਿਉਂਕਿ ਸਾਈਕਲਾਂ ਤੇ ਆਉਣਾ, ਸਾਈਕਲਾਂ ਤੇ ਜਾਣਾ।
ਹੂੰ ਬਿਲਕੁਲ।
ਹਾਂ, ਸੋ ਪਰਿਵਾਰ ਦਾ I think ਬਹੁਤ ਵੱਡਾ ਯੋਗਦਾਨ ਇਸ ਚੀਜ਼ ਵਿੱਚ। I think ਇਹ ਜਿਹੜਾ ਮੈਡਲ ਹੈ ਉਹ ਮੇਰਾ ਇਕੱਲੇ ਦਾ ਨਹੀਂ ਹੈਗਾ, ਉਹ ਪਰਿਵਾਰ ਦਾ ਵਾ, ਪਿੰਡ ਦਾ, ਇਲਾਕੇ ਦਾ ਵਾ, ਦੇਸ਼ ਦਾ ਵਾ।
ਤਾਂ ਜਰਮਨ ਖੁੱਲੇ ਦਾੜੇ ਦੇ ਨਾਲ ਦਾੜਾ ਪ੍ਰਕਾਸ਼ ਕਰਕੇ ਮੈਦਾਨ 'ਚ ਉਤਰਦਾ, ਉਹ ਜਰਮਨ ਪੂਰੀ ਇੱਕ ਕੌਮ ਨੂੰ ਰਿਪਰੈਜ਼ੈਂਟ ਕਰਦਾ, ਉੱਥੇ ਉਸ ਚੀਜ਼ ਨੂੰ ਰਿਪਰੈਜ਼ੈਂਟ ਕਰਦਾ। ਇਹ ਫੈਸਲਾ ਕਿਵੇਂ ਲਿਆ ਵੀ ਐਸੇ ਸਰੂਪ ਦੇ ਨਾਲ ਦਾੜਾ ਖੋਲ ਕੇ ਹੀ, ਪ੍ਰਕਾਸ਼ ਕਰਕੇ ਹੀ ਮੈਦਾਨ ਤੇ ਉਤਰਨਾ
ਫਾਦਰ ਸਾਹਿਬ ਵੀ ਅੰਮ੍ਰਿਤ ਛਕਿਆ, ਫਿਰ ਮੇਰੇ ਚਾਚਾ ਜੀ ਉਹਨਾਂ ਨੇ, ਜੇ ਦੋ ਚਾਚਾ ਜੀ ਨੇ, ਦੋਨਾਂ ਨੇ ਦਾੜੇ ਪ੍ਰਕਾਸ਼ ਨੇ ਇਸ ਟਾਈਮ। ਸੋ ਇਹ ਫੈਮਿਲੀ ਤੋਂ ਸਟਾਰਟ ਹੁੰਦਾ I think. ਤੁਹਾਡੀ ਆਪਣਾ ਘਰ ਦਾ এনवायरमेਂਟ ਕਿੱਦਾਂ ਦਾ, ਜਿਹੜੇ ਵੀ ਆਪਣੇ ਨਾਲ ਦੇ ਪਲੇਅਰ ਆ, ਅੱਜ ਤੱਕ ਨਹੀਂ ਮੈਨੂੰ ਕਿਸੇ ਨੇ ਵੀ ਇੱਧਰ ਉੱਧਰ ਦੀ ਗੱਲ ਕੀਤੀ। ਸੋ ਜਿੰਨੀ ਰਿਸਪੈਕਟ ਮੈਂ ਕਰਦਾ I think ਉਹ ਮੇਰੀ ਮੇਰੀ ਨਹੀਂ ਇਸ ਰੂਪ ਦੀ ਰਿਸਪੈਕਟ ਉਹ ਜ਼ਿਆਦਾ ਕਰਦੇ ਹੋਣ।
ਰੂਪ ਦੇ? ਜਰਮਨ ਜਦੋਂ ਪਰਫਾਰਮ ਕਰਨਾ ਹੈ, ਚਲੋ ਛੋਟੇ ਪੱਧਰ ਮੈਦਾਨ ਮੈਦਾਨ ਹੈ, ਚਾਹੇ ਉਹ ਮਿੱਟੀ ਦਾ ਮੈਦਾਨ ਹੈ, ਚਾਹੇ ਅਸੀਂ ਇਸ ਵਕਤ ਕਹਿ ਦਈਏ ਓਲੰਪਿਕ ਦਾ ਮੈਦਾਨ ਸੀ, ਹਨਾ, ਪਰ ਜਦੋਂ ਪਰਫਾਰਮ ਕਰ ਰਹੇ ਹੁੰਦੇ ਹੋ, ਇੱਕ ਪਾਸੇ ਦਾ ਦਸ ਪਲੇਅਰ ਰਹਿ ਗਏ ਹੋਣ ਇੰਡੀਆ ਦੇ, ਇੱਕ ਪਾਸੇ ਗਿਆਰਾਂ ਪਲੇਅਰ ਬ੍ਰਿਟੇਨ ਦੇ ਖੇਡਦੇ ਹੋਣ, ਤਾਂ ਪ੍ਰੈਸ਼ਰ ਕਿੰਨਾ ਕੁ ਬਣ ਜਾਂਦਾ, ਜ਼ਿੰਮੇਵਾਰੀ ਕਿੰਨੀ ਕੁ ਬਣ ਜਾਂਦੀ ਹੈ?
ਸੋ ਜਦੋਂ ਤੁਸੀਂ ਰਿਪਰੈਜ਼ੈਂਟ ਇੰਨੀ ਵੱਡੀ ਕੰਟਰੀ ਲਈ ਕਰਦੇ ਆ, ਤੁਹਾਨੂੰ ਇੰਨੇ ਲੋਕ ਦੇਖ ਰਹੇ ਹੁੰਦੇ ਆ, ਤੇ ਤੁਹਾਡਾ ਇੱਕ ਫਰਜ਼ ਬਣ ਜਾਂਦਾ।
ਹੂੰ
ਤੇ ਪ੍ਰੈਸ਼ਰ ਤੇ ਨਹੀਂ ਸਾਡੀ ਟੀਮ ਲੈਂਦੀ, ਕਿਉਂਕਿ I think ਜੇ ਤੁਸੀਂ ਸਾਰੇ ਮੈਚ ਦੇਖੇ ਹੋਵੋਗੇ ਤਾਂ ਐਤਕੀ ਟੀਮ ਦਾ ਅਲੱਗ ਹੀ ਇਨਵਾਇਰਮੈਂਟ ਸੀਗਾ, ਅਲੱਗ ਹੀ ਇੱਕ ਏਮ ਸੀਗਾ, ਅਲੱਗ ਹੀ ਏਮ ਨਾਲ ਗਈ ਹੋਈ ਸੀ। ਸੋ ਉਸ ਟਾਈਮ ਪ੍ਰੈਸ਼ਰ ਨਹੀਂ ਸੀ, ਉਸ ਟਾਈਮ ਇਹੀ ਸੀਗਾ ਵੀ ਬਸ ਜਿੱਤਣਾ।
ਤਿਉਹਾਰ ਬਣਾ ਦਿੰਦਾ ਜਾਂਦਾ। ਹਾਲਾਂਕਿ ਹਾਕੀ ਓਲੰਪਿਕ ਵੀ ਐਤਕੀ ਤਿਉਹਾਰ ਰਿਹਾ ਭਾਰਤ ਵਾਸੀਆਂ ਲਈ, ਪਰ ਹੁੰਦਾ ਕਿਤੇ ਨਾ ਕਿਤੇ ਪਿੰਚ ਹੁੰਦੀ ਆ ਚੀਜ਼, ਯਾਰ ਸਾਨੂੰ ਉਨੀ ਤਰਜੀਹ ਨਹੀਂ ਦਿੱਤੀ ਜਾਂਦੀ ਜਿੰਨੀ ਉਧਰ ਹੁੰਦੀ ਹੈ, ਜਿੰਨੀ ਸਪਾਂਸਰਸ਼ਿਪ ਉਧਰ ਹੁੰਦੀ ਹੈ।
ਨਹੀਂ, ਅਸੀਂ ਨਹੀਂ ਇਸ ਚੀਜ਼ਾਂ ਬਾਰੇ ਸੋਚਦੇ, ਸਾਡੀ ਡਿਊਟੀ ਆ।
ਪਲੇਅਰ ਨਹੀਂ ਸੋਚਦੇ।
ਹਾਂ, ਅਸੀਂ ਨਹੀਂ ਸੋਚਦੇ ਚੀਜ਼ਾਂ ਬਾਰੇ, ਕਿਉਂਕਿ ਇਹ ਕੰਮ ਆ ਜਿਹੜੇ ਜਿੰਨੀ ਵੀ ਸਪੋਰਟ ਆ ਦੇਸ਼ ਦਾ ਵਾ, ਇਹ ਸਾਡਾ ਕੰਮ ਨਹੀਂ ਹੈਗਾ। ਸਾਡਾ ਕੰਮ ਹੈਗਾ ਦੇਸ਼ ਲਈ ਖੇਡਣਾ, ਦੇਸ਼ ਲਈ ਮੈਡਲ ਲੈ ਕੇ ਆਉਣਾ ਤੇ ਦੇਸ਼ ਦਾ ਮਾਣ ਵਧਾਉਣਾ। ਸਾਨੂੰ ਸਾਨੂੰ ਉਸ ਝੰਡੇ ਨਾਲ ਮਤਲਬ ਆ।
ਕਿਆ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਹਾਕੀ ਤੇ ਸਾਡੇ ਜਵਾਨਾਂ ਨੇ, ਖਿਡਾਰੀਆਂ ਨੇ ਦੇਸ਼ ਦਾ ਮਾਣ ਉੱਚਾ ਕੀਤਾ ਆ ਤੇ ਅੱਜ ਅਜਿਹਾ ਹੀ ਇੱਕ ਸੂਰਮਾ ਹਾਕੀ ਦਾ ਉਹ ਯੋਧਾ ਮੇਰੇ ਨਾਲ ਹੈ ਜਿਸ ਨੂੰ ਵਾਲ ਆਫ ਇੰਡੀਆ ਵੀ ਕਿਹਾ ਜਾਂਦਾ ਹੈ। ਹਾਲਾਂਕਿ ਸਕੂਪ ਜਦੋਂ ਹੁੰਦੇ ਨੇ, ਉੱਡਦੀਆਂ ਹੋਈਆਂ ਗੇਂਦਾਂ ਜਦੋਂ ਵਿਰੋਧੀਆਂ ਦੀਆਂ ਆਉਂਦੀਆਂ ਨੇ, ਤਾਂ ਬੜੀ ਤਿੱਖੀ ਅੱਖ ਦੇ ਨਾਲ, ਬੜੀ ਪੈਨੀ ਅੱਖ ਦੇ ਨਾਲ, ਬਾਜ ਅੱਖ ਦੇ ਨਾਲ ਜਰਮਨ ਉਹਨਾਂ ਗੇਂਦਾਂ ਨੂੰ ਰੋਕਦਾ ਆ ਤੇ ਪੂਰੀ ਦੀਵਾਰ ਬਣ ਕੇ ਜਿਹੜਾ ਕਿ ਇੰਡੀਆ ਦੀ ਉਹ ਖੜਦਾ ਆ ਹਾਕੀ ਦੇ ਮੈਦਾਨ ਦੇ ਵਿੱਚ। ਮੇਰੇ ਨਾਲ ਉਹ ਗੁਰਸਿੱਖ ਨੌਜਵਾਨ ਹੈ ਜਿਸ ਨੂੰ ਪੂਰੇ ਜੇਕਰ ਸਿੱਖ ਕੌਮ ਦੀ ਗੱਲ ਕਰੀਏ ਉਹਦੇ ਸਰੂਪ ਕਰਕੇ ਬੜਾ ਪਿਆਰ ਉਹਨੂੰ ਮਿਲ ਰਿਹਾ, ਕਿਉਂਕਿ ਖੁੱਲਾ ਦਾਹੜਾ ਪ੍ਰਕਾਸ਼ ਕਰਕੇ ਉਹ ਮੈਦਾਨ ਦੇ ਉੱਤੇ ਖੇਡਦਾ ਆ ਤੇ ਬੜਾ ਹੀ ਵੱਖਰੀ ਇੱਕ ਲੁੱਕ, ਇੱਕ ਦਿੱਖ ਜਿਹੜੀ ਆਉਂਦੀ ਹੈ। ਜਰਮਨਪ੍ਰੀਤ ਸਿੰਘ ਮੇਰੇ ਨਾਲ ਨੇ, ਅਸੀਂ ਅੱਜ ਉਹਨਾਂ ਦੇ ਘਰੇ ਬੈਠੇ ਹਾਂ। ਬਾਈ ਜੀ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
Thank you ਭਾਜੀ, thank you so much.
ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਤੁਸੀਂ, ਸਾਡਾ ਮਾਣ ਹੋ ਤੇ ਅਸੀਂ ਸਾਡੇ ਸਾਰਿਆਂ ਦੀਆਂ ਅਰਦਾਸਾਂ ਤੁਹਾਡੇ ਨਾਲ ਹੈ ਕਿ ਜਿਵੇਂ ਹੁਣ ਮਾਣ ਵਧਾਇਆ ਨਾ ਦੇਸ਼ ਦਾ, ਉਵੇਂ ਅੱਗੇ ਵਧਾਉਂਦੇ ਰਹੋ ਹਮੇਸ਼ਾ।
ਬਿਲਕੁਲ ਜੀ ਬਿਲਕੁਲ, ਇਹ ਸਾਰੀਆਂ ਆਪਣੇ ਲੋਕਾਂ ਦਾ ਪਿਆਰ ਤੇ ਉਹਨਾਂ ਦੀਆਂ ਅਰਦਾਸਾਂ ਸਦਕਾ ਹੀ ਅੱਜ ਅਸੀਂ ਇਸ ਮੁਕਾਮ ਤੱਕ ਪਹੁੰਚੇ ਹਾਂ। I think ਇਹ ਮੈਡਲ ਲੈ ਕੇ ਆਏ ਹਾਂ।
ਜੀ।
ਅਸੀਂ ਲੋਕਾਂ ਦੀਆਂ ਇੰਨੇ ਪਿਆਰ ਤੇ ਅਰਦਾਸਾਂ ਤੋਂ ਬਿਨਾਂ ਨਹੀਂ ਸੀ I think ਪਹੁੰਚ ਸਕਦੇ।
ਹਾਲਾਂਕਿ ਵਾਲ ਆਫ ਇੰਡੀਆ ਕਿਹਾ ਜਾਂਦਾ, ਕਹਿੰਦੇ ਉੱਡਦੇ ਸਕੂਪ ਆਉਂਦੇ, ਉੱਡਦੀਆਂ ਬਾਲਾਂ ਆਉਂਦੀਆਂ ਨੇ ਨਾ, ਕਹਿੰਦੇ ਐ ਦੀਵਾਰ ਵਾਂਗੂ ਖੜ ਜਾਂਦੇ ਨੇ ਜਰਮਨ, ਉਹ ਰੋਕਦੇ ਨੇ।
ਇਹ ਬਸ ਜੀ ਸਾਡਾ ਜਿੱਦਾਂ ਪ੍ਰੈਕਟਿਸ ਹੀ ਜਿਸ ਤਰ੍ਹਾਂ ਹੁੰਦੀ ਆ, ਜੋ ਸਾਡਾ ਕੰਮ ਆ ਗੇਮ ਦੇ ਵਿੱਚ, ਉਹ ਸਾਨੂੰ ਕਰਨਾ ਹੀ ਪੈਣਾ।
ਹੂੰ
ਵੈਸੇ ਮੇਰੇ ਹਿਸਾਬ ਨਾਲ ਮੇਰੇ ਲਈ ਤੇ ਜਿਹੜੀ ਸਾਡੀ ਟੀਮ ਦੀ ਜਿਹੜੀ ਮੇਨ ਵਾਲ ਆ ਐਤਕੀ ਜਾਂ ਪਹਿਲਾਂ ਵੀ ਸ਼੍ਰੀ ਜੇਸ਼ੀ ਰਹੇ ਨੇ।
ਸ਼੍ਰੀਜੇਸ਼, ਕਿਆ ਬਾਤ ਹੈ। ਨਹੀਂ, ਸ਼੍ਰੀਜੇਸ਼ ਤਾਂ ਦੇਖੋ ਉਹਨਾਂ ਨੇ ਤਾਂ ਜਿਹੜੀ ਚੀਜ਼ ਕਰਕੇ ਦਿਖਾਈ ਦਿਖਾਈ, ਪਰ ਜਦੋਂ ਅਸੀਂ ਜਰਮਨ ਵੱਲ ਨਜ਼ਰ ਮਾਰਦੇ ਆ ਨਾ, ਡੀ ਟੂ ਡੀ ਤੱਕ ਦਾ ਖੇਡਣਾ, ਮਿਡਲ ਫੀਲਡ ਤੋਂ ਮਤਲਬ ਅਸੀਂ ਕਹਿ ਦਈਏ ਫਾਰਵਰਡ ਤੱਕ ਦੀ ਗੇਮ ਖੇਡਣੀ, ਇਹ ਬੜਾ ਸਟੈਮਿਨਾ ਚਾਹੀਦਾ। ਜਰਮਨ ਦੀ ਇੱਕ ਆਪਦੀ ਖੂਬੀ ਹੈ।
ਬਿਲਕੁਲ, ਇਹ I think ਇੱਕ ਗੇਮ ਦਾ ਪਾਰਟ ਵੀ ਹੈ ਕਿ ਨਾ ਜਿਹੜੀ ਸਾਈਡ ਤੇ ਮੈਂ ਖੇਡਦਾ ਨਾ, ਉਹਦੀ ਨੀਡ ਵੀ ਇਹੀ ਆ।
ਹੂੰ ਹੂੰ
ਸੋ I think ਜੇ ਇਹ ਲੱਗ ਰਿਹਾ ਕਿ ਮੈਂ ਉਹ ਨੀਡ ਜਾਂ ਉਹ ਕੰਮ ਕਰ ਰਿਹਾ ਟੀਮ ਦੇ ਬੈਟਰਮੈਂਟ ਲਈ ਤੇ ਜਾਂ ਉਹਦੇ ਨਾਲ ਕੁਝ ਫਾਇਦਾ ਹੋਵੇ ਟੀਮ ਨੂੰ, ਤੇ ਮੈਂ ਜ਼ਰੂਰ ਕਰਦਾ ਰਵਾਂਗਾ। ਮੈਨੂੰ ਮਜ਼ਾ ਵੀ ਆਉਂਦਾ ਇਸ ਚੀਜ਼ ਨਾਲ ਕਰਨ ਦੇ ਨਾਲ।
ਜਰਮਨ ਕਿਵੇਂ ਮਤਲਬ ਜਰਮਨ ਬਣਿਆ, ਕਿਵੇਂ ਐਡਾ ਸਟੈਮਿਨਾ, ਕਿਵੇਂ ਇੰਨਾ ਛੇ ਫੁੱਟ ਦਾ ਨੌਜਵਾਨ ਜਦੋਂ ਮੈਦਾਨ 'ਚ ਤੁਰਦਾ, ਇਹ ਸਾਰੀਆਂ ਚੀਜ਼ਾਂ ਕਿੱਦਾਂ ਜਰਮਨ ਨੇ ਆਪਦੇ ਅੰਦਰ ਲਿਆਂਦੀਆਂ?
I think ਇਹਦੇ ਵਿੱਚ ਸਭ ਤੋਂ ਜੇ ਵੱਧ ਯੋਗਦਾਨ ਮੰਨਿਆ ਜਾਵੇ ਤੇ ਪਰਮਾਤਮਾ ਦਾ ਮੰਨਦਾ, ਕਿਉਂਕਿ ਉਹਨਾਂ ਦੀ ਬੜੀ ਕਿਰਪਾ ਰਹੀ ਹੈ ਇਸ ਚੀਜ਼ ਦੇ ਵਿੱਚ।
ਹੂੰ
ਕਿਉਂਕਿ ਇੱਕ ਸਪੋਰਟਸਮੈਨ ਜਿਹੜਾ ਵਾ ਉਹ ਕੋਈ, ਮੈਂ ਨਹੀਂ ਮੰਨਦਾ ਕਿ ਜਿੰਨੇ ਵੀ ਸਪੋਰਟਸਮੈਨ ਅੱਜ ਤੱਕ ਰਹੇ, ਕੋਈ ਵੀ ਸਪੋਰਟਸਮੈਨ ਆਪਾਂ ਬੋਲੀਏ, ਕਿਸੇ ਦੀ ਵੀ ਜਿਹੜੀ ਲਾਈਫ ਆ ਉਹ ਕਦੀ ਵੀ ਸਮੂਥ ਨਹੀਂ ਹੁੰਦੀ, ਬਹੁਤ ਅਪ ਐਂਡ ਡਾਊਨ ਹੁੰਦੇ ਲਾਈਫ ਦੇ ਵਿੱਚ।
ਜੀ।
ਸੋ ਇਦਾਂ ਹੀ ਚੁਣੌਤੀਆਂ 'ਚ ਲੰਘਣ ਵਾਸਤੇ ਸਾਨੂੰ ਤੇ ਸਭ ਤੋਂ ਪਹਿਲਾਂ ਮਾਂ ਪਿਓ ਤੇ ਫਿਰ ਪਰਿਵਾਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਮੈਂ ਖੁਸ਼ ਨਸੀਬ ਹਾਂ ਕਿ ਮੇਰੇ ਨਾਲ ਮਤਲਬ ਪਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਿਆ ਤੇ ਮੇਰਾ ਪਰਿਵਾਰ ਜਿਹੜਾ ਮੇਰੇ ਨਾਲ ਖਲੋਤਾ ਰਹਿੰਦਾ ਹਰ ਟਾਈਮ।
ਹਾਲਾਂਕਿ ਮੈਂ ਬਜ਼ੁਰਗਾਂ ਨਾਲ ਬੈਠਾ ਸੀ, ਗੱਲਾਂ ਬਾਤਾਂ ਕਰ ਰਹੇ ਸੀ, ਉਹਨਾਂ ਨੇ ਕਾਫੀ ਕੁਝ ਦੱਸਿਆ ਵੀ ਕਿਵੇਂ ਜਰਮਨ ਹਾਕੀ ਪਹਿਲਾਂ ਸੌ ਰੁਪਏ ਦੀ ਕਹਿੰਦੇ ਮੈਂ ਜਰਮਨ ਨੂੰ ਹਾਕੀ ਲਿਆ ਕੇ ਦਿੱਤੀ ਸੀ, ਉਹ ਜਰਮਨ ਦੀ ਸੌ ਰੁਪਏ ਦੀ ਹਾਕੀ ਅੱਜ ਕਾਂਸੇ ਦੇ ਸਾਨੂੰ ਮੈਡਲ ਦੇ ਵਿੱਚ ਤਬਦੀਲ ਹੁੰਦੀ ਨਜ਼ਰ ਆਈ ਹੈ।
ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਮੈਂ ਪਹਿਲੀ ਵਾਰੀ ਆਪਣੇ ਸਕੂਲ ਖਾਲਸਾ ਅਕੈਡਮੀ ਮਹਿਤੇ ਵਿਖੇ ਗੇਮ ਵੇਖੀ ਹਾਕੀ ਦੀ, ਬਲਜਿੰਦਰ ਕੋਚ ਸਾਹਿਬ ਉੱਥੇ ਖਿਡਾਉਂਦੇ ਪਏ ਸੀਗੇ, ਤੇ ਮੈਂ ਫਾਦਰ ਸਾਹਿਬ ਨੂੰ ਪਹਿਲੀ ਵਾਰੀ ਆ ਕੇ ਕਿਹਾ ਕਿ ਮੈਂ ਵੀ ਹਾਕੀ ਖੇਡਣੀ ਆ, ਤੇ ਕਹਿੰਦੇ ਕੋਈ ਗੱਲ ਨਹੀਂ ਖੇਡ ਲਈ।
ਜੀ। ਹੂੰ
ਇੰਨੀ ਗੱਲ ਹੋਈ, ਅਗਲੇ ਦਿਨ ਮੈਨੂੰ ਕਹਿੰਦੇ ਵੀ ਆ ਚੱਕ ਹਾਕੀ, ਪਤਾ ਨਹੀਂ ਬਾਬਾ ਕਾਲਾ ਸਾਹਿਬ ਨੇ ਮੈਂ ਕਿੱਥੋਂ ਹਾਕੀ ਲੈ ਕੇ ਆਇਆ, ਮੈਨੂੰ ਨਹੀਂ ਇਸ ਬਾਰੇ ਪਤਾ, ਕਿਉਂਕਿ ਛੋਟੀ ਜਿਹੀ ਹਾਕੀ ਮੈਨੂੰ ਘਰੇ ਖੇਡਣ ਵਾਸਤੇ ਡੈਡੀ ਨੇ ਲੈ ਕੇ ਦਿੱਤੀ ਸੀ।
ਅੱਛਾ, ਠੀਕ ਹੈ।
ਤੇ I think ਇਹ ਤਾਂ ਹੀ ਮੈਂ ਕਹਿੰਦਾ ਵੀ ਜਿਹੜੀ ਫੈਮਿਲੀ ਉਹਦੀ ਸਪੋਰਟ ਬਹੁਤ ਹੋਣੀ ਜ਼ਰੂਰੀ ਆ। ਅੱਜ ਤੱਕ ਕਿੰਨੀਆਂ ਵੀ ਚੁਣੌਤੀਆਂ ਮੇਰੀ ਲਾਈਫ 'ਚ ਆਈਆਂ ਵਾ ਤੇ ਪਰਿਵਾਰ ਮੇਰਾ ਮੇਰੇ ਨਾਲ ਖੜਿਆ ਰਿਹਾ। ਮੈਂ ਕਿਉਂਕਿ ਇੱਥੋਂ ਮਹਿਤਾ ਸਾਹਿਬ ਦੂਰ ਤੇ ਸੱਤ ਅੱਠ ਕਿਲੋਮੀਟਰ, ਕਦੀ ਰਾਤ ਨੂੰ ਲੇਟ ਹੋ ਜਾਣਾ, ਕਦੀ ਚਾਚਾ ਜੀ ਨੇ ਲੈਣ ਚੱਲ ਜਾਣਾ, ਕਦੀ ਰਾਤ ਨੂੰ ਵੇਖਣ ਡੈਡੀ ਨੇ ਚੱਲ ਜਾਣਾ ਵੀ ਆਇਆ ਨਹੀਂ ਅਜੇ ਤੱਕ, ਕਿਉਂਕਿ ਸਾਈਕਲਾਂ ਤੇ ਆਉਣਾ, ਸਾਈਕਲਾਂ ਤੇ ਜਾਣਾ।
ਹੂੰ ਹੂੰ ਬਿਲਕੁਲ।
ਹਾਂ, ਸੋ ਪਰਿਵਾਰ ਦਾ I think ਬਹੁਤ ਵੱਡਾ ਯੋਗਦਾਨ ਇਸ ਚੀਜ਼ ਵਿੱਚ। I think ਇਹ ਜਿਹੜਾ ਮੈਡਲ ਹੈ ਉਹ ਮੇਰਾ ਇਕੱਲੇ ਦਾ ਨਹੀਂ ਹੈਗਾ, ਉਹ ਪਰਿਵਾਰ ਦਾ ਵਾ, ਪਿੰਡ ਦਾ, ਇਲਾਕੇ ਦਾ ਵਾ, ਦੇਸ਼ ਦਾ ਵਾ। ਸੋ ਇਸ ਮੈਡੀਕਲ ਮੈਡੀਕਲ ਨੂੰ ਆਪਣੇ ਆਪ ਨੂੰ ਨਹੀਂ ਮੰਨਦਾ ਕਿ ਮੇਰਾ ਹੀ ਹੈ ਇਕੱਲੇ ਦਾ।
ਜਰਮਨ ਦੇਖੋ, ਲੁੱਕ ਬੜੀ ਮੈਟਰ ਕਰਦੀ ਹੈ ਨਾ, ਪਹਿਚਾਣ ਹੁੰਦੀ ਹੈ, ਜਿਵੇਂ ਦਸਤਾਰ ਆਪੇ ਸੀ ਕਹਿੰਦੇ ਪਛਾਣ ਆ, ਪਰ ਜਦੋਂ ਜਰਮਨ ਖੁੱਲੇ ਦਾੜੇ ਦੇ ਨਾਲ ਦਾਹੜਾ ਪ੍ਰਕਾਸ਼ ਕਰਕੇ ਮੈਦਾਨ 'ਚ ਉਤਰਦਾ, ਉਹ ਜਰਮਨ ਪੂਰੀ ਇੱਕ ਕੌਮ ਨੂੰ ਰਿਪਰੈਜ਼ੈਂਟ ਕਰਦਾ ਉੱਥੇ, ਉਸ ਚੀਜ਼ ਨੂੰ ਰਿਪਰੈਜ਼ੈਂਟ ਕਰਦਾ। ਇਹ ਫੈਸਲਾ ਕਿਵੇਂ ਲਿਆ ਵੀ ਐਸੇ ਸਰੂਪ ਦੇ ਨਾਲ ਦਾੜਾ ਖੋਲ ਕੇ ਹੀ, ਪ੍ਰਕਾਸ਼ ਕਰਕੇ ਹੀ ਮੈਦਾਨ ਤੇ ਉਤਰਨਾ?
I think starting 'ਚੋਂ ਇਦਾਂ ਸੀਗਾ ਕਿ ਮੈਨੂੰ ਸ਼ੌਂਕ ਸੀਗਾ ਵੀ ਇਦਾਂ ਸਿੱਖੀ ਸਰੂਪ ਵਿੱਚ ਰਹਿਣ ਦਾ, ਤੇ ਕਿਉਂਕਿ ਇੱਕ ਸਭ ਤੋਂ ਵੱਡਾ ਪ੍ਰਭਾਵ ਇਸ ਚੀਜ਼ ਦਾ ਸੀ ਕਿ ਮੇਰੀ ਜਿਹੜੀ ਬੇਸਿਕ ਸਟੱਡੀ ਸੀ ਉਹ ਖਾਲਸਾ ਅਕੈਡਮੀ ਮਹਿਤਾ ਚੌਂਕ ਤੋਂ ਸੀਗੀ, ਤੇ ਉਹ ਸੰਤ ਇੱਥੋਂ ਟਕਸਾਲ ਦਾ ਗੁਰਦੁਆਰਾ ਸਾਹਿਬ ਆ, ਤੇ ਤੁਸੀਂ ਆਪ ਸੋਚ ਸਕਦੇ ਵੀ ਜੇ ਟਕਸਾਲ ਦੇ ਗੁਰਦੁਆਰਾ ਸਾਹਿਬ ਵਿੱਚ ਤੁਸੀਂ ਅੱਠ, I think ਉੱਥੇ ਬਾਰਾਂ ਤੇਰਾਂ ਸਾਲ ਲਾਏ ਨੇ ਸਟਾਰਟਿੰਗ, ਬੇਸਿਕ ਮੇਰਾ ਸਟਾਰਟ ਉੱਥੋਂ ਆ, ਮੇਰਾ ਬੇਸ ਉੱਥੋਂ ਦਾ, ਤੇ ਉਸ ਚੀਜ਼ ਦਾ ਪ੍ਰਭਾਵ ਵੀ ਬੜਾ ਪਿਆ।
ਠੀਕ ਹੈ, ਠੀਕ ਹੈ ਜੀ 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 ਹੂੰ ਠੀਕ ਹੈ। ਹੂੰ
ਫਿਰ ਮੈਂ ਇਹ ਵੀ ਮੰਨਦਾ ਕਿ ਫੈਮਿਲੀ ਫੈਮਿਲੀ ਤੁਹਾਨੂੰ ਕਿਹੜੇ ਹਿਸਾਬ ਨਾਲ, ਸਭ ਤੋਂ ਪਹਿਲਾਂ ਕ੍ਰਿਟੀਸਾਈਜ਼ ਸਟਾਰਟ ਹੁੰਦਾ ਫੈਮਿਲੀ 'ਚ ਹੁੰਦਾ, ਕਿਉਂਕਿ ਜੇ ਤੁਹਾਡੀ ਫੈਮਿਲੀ 'ਚ ਤੁਹਾਨੂੰ ਕਿਸੇ ਨੇ ਕਹਿਤਾ ਵੀ ਯਾਰ ਤੂੰ ਆਹ ਕਰ ਲਾ, ਉਹ ਕਰ ਲਾ, ਇੱਦਾਂ ਕਰ ਲਾ, ਤਾਂ I think ਮੈਨੂੰ ਅੱਜ ਤੱਕ ਕਦੀ ਕਿਸੇ ਨੇ ਨਹੀਂ ਕਿਹਾ, ਭਾਵੇਂ ਆਪ ਜੋ ਮਰਜ਼ੀ ਕਰਦੇ ਰਹਿਣ।
ਫੈਮਿਲੀ ਤੋਂ ਹੁੰਦਾ। ਹੂੰ
ਸਾਡੇ ਚਾਚੇ ਨੇ ਪਹਿਲਾਂ ਕਟਿੰਗ ਵਾਲੇ ਸੀਗੇ, ਡੈਡੀ ਨੇ ਸਾਡੇ
ਠੀਕ ਹੈ।
ਕਟਾ ਲੈਂਦੇ ਸੀਗੇ। ਹੌਲੀ ਹੌਲੀ ਉਹਨਾਂ ਤੇ ਵੀ ਕਿਰਪਾ ਕੀਤੀ ਮਾਲਕ ਨੇ, ਫਾਦਰ ਸਾਹਿਬ ਵੀ ਅੰਮ੍ਰਿਤ ਛਕਿਆ। ਫਿਰ ਮੇਰੇ ਚਾਚਾ ਜੀ ਉਹਨਾਂ ਨੇ, ਜੇ ਦੋ ਚਾਚਾ ਜੀ ਨੇ, ਦੋਨਾਂ ਨੇ ਦਾੜੇ ਪ੍ਰਕਾਸ਼ ਨੇ ਇਸ ਟਾਈਮ। ਸੋ ਇਹ ਫੈਮਿਲੀ ਤੋਂ ਸਟਾਰਟ ਹੁੰਦਾ I think, ਤੁਹਾਡੀ ਆਪਣਾ ਘਰ ਦਾ এনवायरमेਂਟ ਕਿੱਦਾਂ ਦਾ, ਤੇ ਬਾਕੀ ਤੇ ਮਾਲਕ ਦੀ ਕਿਰਪਾ ਸੀ ਜੀ। ਮਾ
ਅੱਛਾ, ਉਸ ਉਸੇ এনवायरमेਂਟ ਨੂੰ ਫੀਲਡ ਤੇ ਲੈ ਕੇ ਜਾਣਾ ਹਨਾ, ਬਾਕੀ ਨਾਲ ਦੇ ਪਲੇਅਰ ਹੋਣੇ, ਉਹਨਾਂ ਉਹ ਉਹ ਪਲੇਅਰ ਜਿਹੜੇ ਨੇ ਹੋਰਨਾਂ ਸੂਬਿਆਂ ਦੇ ਵੀ ਤੁਹਾਡੇ ਨਾਲ ਖੇਡਦੇ ਨੇ, ਉਹ ਚੀਜ਼ ਨੂੰ ਸਮਝਦੇ ਨੇ ਇਸ ਚੀਜ਼ ਨੂੰ?
ਬਿਲਕੁਲ ਬਿਲਕੁਲ ਜੀ, ਬਿਲਕੁਲ। I think ਇਸ ਚੀਜ਼ ਦੀ ਸਭ ਤੋਂ ਮੈਨੂੰ ਵੱਧ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਪਲੇਅਰ ਆਪਣੀ, ਕਿਉਂਕਿ ਸਾਡੀ ਹੁਣ ਫੈਮਿਲੀ ਪਲੇਅਰ ਵੀ ਆ, ਤੇ ਕਿਉਂਕਿ ਅਸੀਂ ਆਪਣੀ ਫੈਮਿਲੀ ਨਾਲ ਵੱਧ ਸਮਾਂ ਜਿਹੜਾ ਆਪਣੀ ਪਲੇਅਰਾਂ ਵਾਲੀ ਫੈਮਿਲੀ ਦੇ ਨਾਲ ਸਪੈਂਡ ਕਰਦੇ ਹਾਂ।
ਬਿਲਕੁਲ, ਜਿਹੜੀ ਪਲੇਅਰ ਵਾਲੀ ਫੈਮਿਲੀ ਹੈ। ਠੀਕ ਹੈ। ਹੂੰ
ਐਂਡ I think ਕਦੀ ਵੀ ਕਿਸੇ ਵੀ ਪਲੇਅਰ ਨੇ ਅੱਜ ਤੱਕ ਕ੍ਰਿਟੀਸਾਈਜ਼ ਨਹੀਂ ਕੀਤਾ। ਹਰੇਕ ਬੰਦਾ ਇਸ ਚੀਜ਼ ਨੂੰ ਸਮਝਦਾ ਵੀ ਹਾਂ ਇਹ ਨਾਨ ਵੈਜ ਨਹੀਂ ਖਾਂਦਾ, ਆਪਾਂ ਇਹਨੂੰ ਇਸ ਚੀਜ਼ ਤੇ ਮਜ਼ਾਕ ਵੀ ਨਹੀਂ ਕਰਨਾ, ਕਦੀ ਵੀ ਨਹੀਂ ਕਿਸੇ ਨੇ ਕੀਤਾ।
ਹੂੰ
ਔਰ ਹਾਲਾਂਕਿ ਮੇਰੇ ਜਿਹੜੇ ਪੰਜਾਬੀ ਪਲੇਅਰ ਨਾਲ ਵਾਲੇ ਹੁੰਦੇ, ਮੈਨੂੰ ਕਹਿੰਦੇ ਹੁੰਦੇ ਯਾਰ ਵੀ ਤੂੰ ਵਧੀਆ, ਸਾਨੂੰ ਵਧੀਆ ਲੱਗਦਾ ਵੀ ਯਾਰ ਤੂੰ ਸਿੱਖੀ ਸਰੂਪ ਦੇ ਵਿੱਚ ਹੈ ਹਨਾ।
ਕੀ ਬਾਤ ਹੈ,
ਤੇ ਸੋ ਇਹ ਉਹਨਾਂ ਮੈਂ ਜਿਹੜੇ ਵੀ ਆਪਣੇ ਨਾਲ ਦੇ ਪਲੇਅਰ ਆ, ਅੱਜ ਤੱਕ ਨਹੀਂ ਮੈਨੂੰ ਕਿਸੇ ਨੇ ਵੀ ਇੱਧਰ ਉੱਧਰ ਦੀ ਗੱਲ ਕੀਤੀ। ਸੋ ਜਿੰਨੀ ਰਿਸਪੈਕਟ ਮੈਂ ਕਰਦਾ, ਇੱਥੋਂ ਕੋ ਮੇਰੀ ਮੇਰੀ ਨਹੀਂ ਇਸ ਰੂਪ ਦੀ ਰਿਸਪੈਕਟ ਉਹ ਜ਼ਿਆਦਾ ਕਰਦੇ ਹੋਣਗੇ।
ਰੂਪ ਦੀ ਮਤਲਬ ਇਹ ਇੱਕ ਆਪਦੇ ਆਪ ਚ ਵੱਖਰਾ ਮਾਣ ਹੈ ਹਨਾ, ਵੀ ਚਲੋ ਅਸੀਂ ਸਿੱਧੇ ਤੌਰ ਤੇ ਕਹਿੰਦੇ ਫੀਲਡ ਦੇ ਵਿੱਚ ਉਹਨਾਂ ਨਾਲ ਖੇਡਦੇ ਖੇਡਦੇ ਆ, ਪਰ ਸਾਨੂੰ ਸਾਡੇ ਸਰੂਪ ਕਰਕੇ ਇੱਕ ਵੱਖਰੇ ਤੌਰ ਤੇ ਵੀ ਮਾਣ ਸਨਮਾਨ ਮਿਲਦਾ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਕਿਤੇ ਜਾਈਏ ਆਈਏ ਤੇ ਕਿਸੇ ਨੂੰ ਨਾ ਪਤਾ ਹੋਵੇ ਤੇ ਸਾਡੇ ਪਲੇਅਰ ਅੱਗੇ ਆਪ ਹੋ ਕੇ ਦੱਸ ਦਿੰਦੇ ਵੀ ਨਹੀਂ ਯਾਰ ਇਹ ਬੰਦਾ ਇੱਦਾਂ ਨਹੀਂ ਇੱਦਾਂ, ਤੇ ਕਈ ਵਾਰੀ ਆਪ ਨਹੀਂ ਦੱਸੀਦਾ ਤੇ ਪਹਿਲਾਂ ਹੀ ਦੱਸਿਆ ਹੁੰਦਾ ਉਹਨਾਂ ਨੇ ਵੀ ਨਹੀਂ ਸਾਡਾ ਇੱਕ ਬੰਦਾ ਇੱਦਾਂ ਦਾ ਵਾ, ਜਾਂ ਉਹ ਸਾਡਾ ਬੰਦਾ ਵੈਜੀਟੇਰੀਅਨ ਆ, ਉਹਦੇ ਲਈ ਅਸੀਂ ਵੈਜ ਲੈ ਕੇ ਜਾਣਾ ਜਾਂ।
ਅੱਛਾ
ਸੋ I think ਆਪਣਾ ਉਹੀ ਫੈਮਿਲੀ ਹੈ ਜੀ, ਫੈਮਿਲੀ ਨਾਲ ਹੋਵੇ ਤਾਂ ਫਿਰ ਕੋਈ ਚੱਕਰ ਹੀ ਨਹੀਂ।
ਅੱਛਾ, ਤੁਸੀਂ ਕਹਿੰਦੇ ਹੋ ਵੈਜ ਲੈ ਕੇ ਜਾਣਾ, ਜਦੋਂ ਵਿਦੇਸ਼ਾਂ 'ਚ ਖੇਡਦੇ ਹੋ ਉੱਥੇ ਬਹੁਤ ਦਿੱਕਤ ਆਉਂਦੀ ਹੋਣੀ ਹੈ ਕਿ ਹੁਣ ਇਹ ਦਿੱਕਤਾਂ ਦੂਰ ਹੋ ਗਈਆਂ?
ਹਾਂਜੀ, ਨਹੀਂ ਜੀ, ਦਿੱਕਤ ਤਾਂ ਚਲੋ ਕੀ ਆਉਣੀ ਹੁੰਦੀ, ਕਿਉਂਕਿ ਕੁਛ ਨਾ ਕੁਛ ਬੰਦਾ ਆਪਣਾ ਅਰੇਂਜਮੈਂਟ ਕਰ ਕਰਕੇ ਜਾਂਦਾ।
ਅਰੇਂਜਮੈਂਟ ਕਰਕੇ ਜਾਂਦਾ।
ਹਾਂਜੀ, ਬਾਕੀ ਟੀਮ ਨਹੀਂ ਆਉਣ ਦਿੰਦੀ ਦਿੱਕਤ, ਅਰੇਂਜਮੈਂਟ ਕਰ ਹੀ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਪਲੇਅਰ ਦੀ ਇੱਕ ਨੀਡ ਆ ਫੂਡ ਰਿਕਵਰੀ।
ਹੂੰ
ਸੋ ਉਹ ਇਸ ਚੀਜ਼ ਦੀ ਜਿੱਦਾਂ ਹਾਕੀ ਇੰਡੀਆ ਦਾ ਸਟਾਫ ਨਾਲ ਜਾਂਦਾ ਜਾਂ ਆਪਣੇ ਆਪਣਾ ਸਟਾਫ ਨਾਲ ਜਾਂਦਾ, ਸੋ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਦੇ ਆ।
ਸਫ਼ਰ ਦੀ ਗੱਲ ਕਰੀਏ ਹਰਮਨ, ਸਫ਼ਰ ਸੌ ਰੁਪਏ ਦੀ ਹਾਕੀ ਦੇ ਨਾਲ, ਜਿਵੇਂ ਬਜ਼ੁਰਗ ਮੈਨੂੰ ਦੱਸ ਰਹੇ ਸੀ ਕਿ ਤੁਹਾਡਾ ਸ਼ੁਰੂ ਹੋਇਆ, ਤੁਸੀਂ ਇੱਥੇ ਸੱਤ ਅੱਠ ਕਿਲੋਮੀਟਰ ਪ੍ਰੈਕਟਿਸ ਕਰਨ ਜਾਣਾ, ਉਹ ਇੱਕ ਆਪਦੇ ਆਪ 'ਚ ਵੱਡੀ ਚੁਣੌਤੀ ਸੀ। ਤਾਂ ਜਰਮਨ ਦੇ ਉੱਪਰ ਸਿਲੈਕਸ਼ਨ ਨੂੰ ਲੈ ਕੇ ਇੱਕ ਵਾਰ ਜਦੋਂ ਅਸੀਂ ਪੱਖਪਾਤ ਦੀ ਗੱਲ ਕਰਦੇ, ਜਰਮਨ ਉਸ ਚੀਜ਼ ਦਾ ਸ਼ਿਕਾਰ ਹੋਇਆ, ਚਾਹੇ ਉਹ ਛੋਟੀ ਉਮਰੇ ਹੋਇਆ ਸੀ ਪਰ ਹੋਇਆ ਜ਼ਰੂਰ ਸੀ। ਉਹ ਨਾਂ ਕੱਟਿਆ ਗਿਆ ਸੀ, ਸ਼ਾਇਦ ਬਾਅਦ ਚ ਨਾਂ ਸੰਘਰਸ਼ ਕਰਕੇ ਤਾਂ ਪਵਾ ਵੀ ਦਿੱਤਾ ਗਿਆ ਸੀਗਾ।
ਬਿਲਕੁਲ ਬਿਲਕੁਲ ਜੀ, ਇਹ ਬਹੁਤ ਪੁਰਾਣੀ ਗੱਲ ਆ, ਛੋਟੇ ਲੈਵਲ ਤੇ, ਬਹੁਤ ਛੋਟੇ ਲੈਵਲ ਤੇ ਇਹ ਚੀਜ਼ ਹੋਈ ਸੀਗੀ, ਪਰ I think ਉਹ ਵਧੀਆ ਹੋਈ ਸੀਗੀ ਕਿਉਂਕਿ ਸ਼ਾਇਦ ਮੈਨੂੰ ਹੋਰ ਮੌਕਾ ਮਿਲ ਗਿਆ ਸੀਗਾ।
ਹੂੰ
ਐਂਡ ਉਹ ਮੇਰੇ ਨਾਲ ਨਹੀਂ, ਬਹੁਤ ਪਲੇਅਰਾਂ ਨਾਲ ਹੁੰਦੀ ਹੋਵੇਗੀ, ਹੁੰਦੀ ਹੋਵੇਗੀ, ਹੁੰਦੀ ਹੋ ਰਹੀ ਹੋਵੇਗੀ।
ਹੋ ਰਹੀ ਹੋਵੇਗੀ ਹਨਾ, ਭਵਿੱਖ ਦੇ ਵਿੱਚ ਵੀ ਚੀਜ਼ਾਂ ਸੰਭਵ ਨੇ।
ਹਾਂਜੀ ਹਾਂ, ਇਹ ਹੁੰਦੀਆਂ ਹੀ ਹੋਣੀਆਂ ਨੇ ਹਨਾ।
ਹਾਂ
ਐਂਡ I think ਪਰ ਇਹ ਵਧੀਆ ਗੱਲ ਆ ਕਿ ਜੇ ਪਲੇਅਰਾਂ ਨਾਲ ਇਹੋ ਜਿਹੀਆਂ ਚੀਜ਼ਾਂ, ਇਹ ਨਾਰਮਲ ਆ ਪਲੇਅਰ ਦੀ ਲਾਈਫ ਲਈ। I think ਇਹ ਚੀਜ਼ਾਂ ਨਾਰਮਲ ਆ।
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਪੱਖਪਾਤ ਹੋਣਾ ਇਹ ਨਾਰਮਲ ਚੀਜ਼ਾਂ ਬਣ ਗਈਆਂ ਨੇ।
ਨਹੀਂ, ਇਹ ਤਾਂ ਨਾਰਮਲ ਹੀ ਆ, ਕਿਉਂਕਿ I think ਇਹਨੂੰ ਸਟਰਗਲ ਕਹਿੰਦੇ ਪਲੇਅਰ ਦਾ। ਇਹ ਇੱਥੋਂ ਦੇ ਪਲੇਅਰਾਂ ਦੀ ਆਪਣੀ ਚੀਜ਼ਾਂ ਸਟਾਰਟ ਹੁੰਦੀਆਂ ਤੇ ਬਟ ਚਲੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਬਟ ਹੁਣ ਜੇ ਹੁੰਦੀਆਂ ਵਾ ਤਾਂ ਪਲੇਅਰਾਂ ਨੂੰ ਇਸ ਚੀਜ਼ ਨੂੰ ਵੀ ਆਪਣੇ ਆਪ ਤੇ ਝੱਲਣਾ ਹੀ ਪੈਣਾ ਤੇ ਪਲੇਅਰ ਝੱਲਦੇ ਵੀ ਆ। ਅਤੇ ਜ਼ਰੂਰੀ ਨਹੀਂ ਕਿ ਮੈਂ ਛੋਟੇ ਲੈਵਲ ਤੇ ਆ, ਕਈ ਵੱਡੇ ਲੈਵਲਾਂ ਤੇ ਵੀ ਕੁਛ ਨਾ ਕੁਛ ਹੁੰਦਾ ਹੋਵੇਗਾ। ਚਲੋ ਆਪਾਂ ਨੂੰ ਇਸ ਚੀਜ਼ ਬਾਰੇ ਜ਼ਿਆਦਾ ਨਹੀਂ।
ਅੱਛਾ, ਸੁਰਜੀਤ ਸਿੰਘ ਹਾਕੀ ਜਿਹੜੀ ਅਕੈਡਮੀ ਆ, ਉਹ ਚ ਸਿਲੈਕਸ਼ਨ ਤੁਹਾਡੀ ਜਿਹੜੀ ਹੋਈ ਸੀ, ਕਿਉਂਕਿ ਮੈਨੂੰ ਤਾਂ ਚਲੋ ਸਾਰਾ ਕੁਝ ਬਜ਼ੁਰਗਾਂ ਨੇ ਹੌਲੀ ਹੌਲੀ ਕਰਕੇ ਦੱਸਿਆ, ਪਰ ਉਹ ਉਹ ਜਿਹੜਾ ਕੀ ਹੈ ਉਹ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਕਿਵੇਂ ਤੁਹਾਡੀ ਜਿਹੜੀ ਹੀਰੇ ਦੀ ਪਰਖ ਹੋਈ ਸੀਗੀ ਉੱਥੇ।
ਨਹੀਂ ਜ਼ਰੂਰ ਜੀ, ਸਰਜੀਤ ਅਕੈਡੀ ਹਾਕੀ ਅਕੈਡਮੀ ਜੋ ਕਿ ਆਪਣੇ ਪੰਜਾਬ ਦੀ ਸਭ ਤੋਂ ਵੱਡੀ ਅਕੈਡਮੀ ਹੈ ਤੇ ਸਭ ਤੋਂ ਵੱਡਾ ਬੇਸ ਹੈ ਪੰਜਾਬ ਦਾ, ਉਸ ਜਗ੍ਹਾ ਤੇ ਸਿਲੈਕਸ਼ਨ ਹੋਣੀ ਬਹੁਤ ਵੱਡੀ ਗੱਲ ਸੀਗੀ, ਕਿਉਂਕਿ ਉਸ ਜਗ੍ਹਾ ਤੇ ਸਿਲੈਕਟ ਹੋਣ ਲਈ ਬਹੁਤ ਹੀ ਲੋਕ, ਮਤਲਬ ਜਦੋਂ ਤੁਸੀਂ ਦੇਖਿਆ ਵੀ ਹੋਊਗਾ ਕਿ ਉੱਥੇ ਟਰਾਇਲ ਦੇਣ ਆਉਂਦੇ ਆ ਤੇ ਬਹੁਤ ਜ਼ਿਆਦਾ ਭਰਵਾਂ ਰਿਸਪਾਂਸ ਆਉਂਦਾ ਉੱਥੋਂ।
ਜੀ ਬਿਲਕੁਲ। ਹੂੰ
ਸੋ ਉਸ ਅਕੈਡਮੀ ਨੇ ਹੀ ਆਖਿਰਕਾਰ ਜਿਹੜੀ ਪਲੇਅਰਾਂ ਦੀ ਲਾਈਫ ਆ ਲੈਣ ਤੇ ਲੈਂਦੀ ਆ। ਔਰ I think ਜਿੰਨੇ ਵੀ ਪੰਜਾਬ ਦੇ ਪਲੇਅਰ ਆ, ਜ਼ਿਆਦਾ ਪਰਸੈਂਟ ਸਰਜੀਤ ਹਾਕੀ ਅਕੈਡਮੀ ਦੇ ਹੋਊਗਾ, ਤੇ ਸਰਜੀਤ ਹਾਕੀ ਅਕੈਡਮੀ ਤੋਂ ਬਿਨਾਂ ਤੇ ਅਸੀਂ ਵੀ ਨਹੀਂ ਅੱਜ ਸ਼ਾਇਦ ਇੱਥੇ ਹੁੰਦੇ।
ਅੱਛਾ, ਸੁਰਜੀਤ ਹਾਕੀ ਤੋਂ ਬਾਅਦ ਹੀ ਜੂਨੀਅਰ ਦਾ ਸਿਲੈਕਸ਼ਨ ਹੋਇਆ ਸੀਗਾ। ਕਹਿੰਦੇ ਜਰਮਨ ਨੇ ਬੈਗ ਬੁੱਕ ਪੈਕ ਕਰ ਲਿਆ, ਛੁੱਟੀ ਮਨਾਉਣ ਲਈ ਘਰੇ ਆਉਣਾ ਸੀ ਜਰਮਨ ਨੇ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਚਲੋ ਉਹ ਹੁਣ ਪੁਰਾਣੀਆਂ ਸਟੋਰੀਆਂ ਹੋ ਗਈਆਂ ਤੇ ਹੁਣ ਆਪਾਂ ਉਹਨਾਂ ਨੂੰ ਯਾਦ ਨਹੀਂ ਕਰੀਦਾ, ਬਟ ਚਲੋ ਵਧੀਆ ਸਮਾਂ ਸੀਗਾ, ਜਿੱਦਾਂ ਦਾ ਵੀ ਸਮਾਂ ਸੀਗਾ। ਤੇ ਹਾਂਜੀ, ਸਰਜੀਤ ਹਾਕੀ ਅਕੈਡਮੀ 'ਚ ਹੀ ਜਦੋਂ ਸੀਗਾ ਮੇਰੀ ਉਦੋਂ ਜੂਨੀਅਰ ਟੀਮ 'ਚ ਸਿਲੈਕਸ਼ਨ ਹੋਈ।
ਜਰਮਨ ਜਦੋਂ ਪਰਫਾਰਮ ਕਰਨਾ ਹੈ, ਚਲੋ ਛੋਟੇ ਪੱਧਰ, ਮੈਦਾਨ ਮੈਦਾਨ ਹੈ, ਚਾਹੇ ਉਹ ਮਿੱਟੀ ਦਾ ਮੈਦਾਨ ਹੈ, ਚਾਹੇ ਅਸੀਂ ਇਸ ਵਕਤ ਕਹਿ ਦਈਏ ਓਲੰਪਿਕ ਦਾ ਮੈਦਾਨ ਸੀ, ਹਨਾ, ਪਰ ਜਦੋਂ ਪਰਫਾਰਮ ਕਰ ਰਹੇ ਹੁੰਦੇ ਹੋ, ਇੱਕ ਪਾਸੇ ਤਾਂ ਦਸ ਪਲੇਅਰ ਰਹਿ ਗਏ ਹੋਣੇ ਇੰਡੀਆ ਦੇ, ਇੱਕ ਪਾਸੇ ਗਿਆਰਾਂ ਪਲੇਅਰ ਬ੍ਰਿਟੇਨ ਦੇ ਖੇਡਦੇ ਹੋਣ, ਤਾਂ ਪ੍ਰੈਸ਼ਰ ਕਿੰਨਾ ਕੁ ਬਣ ਜਾਂਦਾ, ਜ਼ਿੰਮੇਵਾਰੀ ਕਿੰਨੀ ਕੁ ਬਣ ਜਾਂਦੀ ਹੈ?
ਜ਼ਿੰਮੇਵਾਰੀ ਤਾਂ ਬਿਲਕੁਲ ਬਹੁਤ ਵੱਡੀ ਆ, ਕਿਉਂਕਿ ਤੁਸੀਂ ਕੋਈ ਆਪਣੇ ਆਪ ਲਈ ਰਿਪਰੈਜ਼ੈਂਟ ਨਹੀਂ ਉੱਥੇ ਕਰ ਰਹੇ, ਤੁਸੀਂ ਆਪਣੀ ਕੰਟਰੀ ਲਈ ਰਿਪਰੈਜ਼ੈਂਟ ਕਰ ਰਹੇ ਆ, ਤੁਸੀਂ ਇੱਕ ਪੁਆਇੰਟ ਦੋ ਬਿਲੀਅਨ ਲੋਕਾਂ ਲਈ ਰਿਪਰੈਜ਼ੈਂਟ ਕਰ ਰਹੇ ਆ।
ਹੂੰ
ਸੋ ਜਦੋਂ ਤੁਸੀਂ ਰਿਪਰੈਜ਼ੈਂਟ ਇੰਨੀ ਵੱਡੀ ਕੰਟਰੀ ਲਈ ਕਰਦੇ ਆ, ਤੁਹਾਨੂੰ ਇੰਨੇ ਲੋਕ ਦੇਖ ਰਹੇ ਹੁੰਦੇ ਆ, ਤੇ ਤੁਹਾਡਾ ਇੱਕ ਫਰਜ਼ ਬਣ ਜਾਂਦਾ।
ਹੂੰ
ਤੇ ਪ੍ਰੈਸ਼ਰ ਤੇ ਨਹੀਂ ਸਾਡੀ ਟੀਮ ਲੈਂਦੀ, ਕਿਉਂਕਿ I think ਜੇ ਤੁਸੀਂ ਸਾਰੇ ਮੈਚ ਦੇਖੇ ਹੋਵੋਗੇ ਤਾਂ ਐਤਕੀ ਟੀਮ ਦਾ ਅਲੱਗ ਹੀ ਇਨਵਾਇਰਮੈਂਟ ਸੀਗਾ, ਅਲੱਗ ਹੀ ਇੱਕ ਏਮ ਸੀਗਾ, ਅਲੱਗ ਹੀ ਏਮ ਨਾਲ ਗਈ ਹੋਈ ਸੀ। ਸੋ ਉਸ ਟਾਈਮ ਪ੍ਰੈਸ਼ਰ ਨਹੀਂ ਸੀ, ਉਸ ਟਾਈਮ ਇਹੀ ਸੀਗਾ ਵੀ ਬਸ ਜਿੱਤਣਾ ਹੈ, ਕਿਉਂਕਿ ਇੱਕ ਹਿਸਟਰੀ ਕ੍ਰੀਏਟਡ ਕੰਮ ਹੋਇਆ ਉਸ ਟਾਈਮ ਤੇ ਪਲੇਅਰਾਂ ਨੇ ਕੀਤੀ ਹੈ ਕ੍ਰੀਏਟ ਹਿਸਟਰੀ ਐਂਡ ਪਲੇਅਰ ਖੇਡੇ ਵੀ ਹੈ।
ਠੀਕ ਹੈ। ਨਹੀਂ ਬਿਲਕੁਲ, ਹਾਲਾਂਕਿ ਬੈਕ ਟੂ ਬੈਕ ਮਤਲਬ ਪੰਜਾਹ ਸਾਲਾਂ ਬਾਅਦ ਬੈਕ ਟੂ ਬੈਕ ਮੈਡਲ ਲਾਉਣਾ, ਇਹ ਇੱਕ ਆਪਦੇ ਆਪ 'ਚ ਹਿਸਟਰੀ ਹੈ। ਪਰ ਫਿਰ ਵੀ ਟੀਮ ਕੋਆਰਡੀਨੇਸ਼ਨ ਦੀ ਗੱਲ ਕਰ ਲਈਏ ਜਾਂ ਅਸੀਂ ਜਦੋਂ ਡਰੈਸਿੰਗ ਰੂਮ ਦੀ ਗੱਲ ਕਰਦੇ ਹਾਂ, ਉੱਥੇ ਕੀ ਮਾਹੌਲ ਹੁੰਦਾ ਤੁਹਾਡਾ?
ਬਹੁਤ ਹੀ ਪੋਜ਼ਿਟਿਵ ਮਾਹੌਲ ਹੁੰਦਾ। ਹੁਣ ਜਦੋਂ ਡਰੈਸਿੰਗ ਰੂਮ ਦੀਆਂ ਤੇ ਚਲੋ ਮੈਂ ਗੱਲ ਨਹੀਂ ਕਰ ਸਕਦੇ ਵੀ ਕਿੱਦਾਂ।
ਪਰ ਸਰਪੰਚ ਸਾਹਿਬ ਤਾਂ ਚਲੋ ਕੀ ਕਰਦੇ ਨੇ।
ਹਾਂ ਬਿਲਕੁਲ ਬਿਲਕੁਲ, ਬਹੁਤ ਸਰਪੰਚ ਸਾਹਿਬ ਨੇ ਆਪਣਾ ਕੰਮ ਪੂਰਾ ਸਰਪੰਚੀ ਦੇ ਨਾਲ ਨਿਭਾਇਆ ਉਹਨਾਂ ਨੇ ਉੱਥੇ, ਤੇ ਐਨਵਾਇਰਮੈਂਟ ਉੱਥੇ ਜਿਹੜਾ ਮਾਹੌਲ ਹੁੰਦਾ ਬਹੁਤ ਪੋਜ਼ਿਟਿਵ ਹੁੰਦਾ।
ਹੂੰ
ਇੱਕ ਦੂਜੇ ਨੂੰ ਮੋਟੀਵੇਟ ਕਰਦੇ ਆ ਪਲੇਅਰ, ਇੱਕ ਦੂਜੇ ਨੂੰ ਇੱਕ ਦੂਜੇ ਨਾਲ ਅੰਡਰਸਟੈਂਡਿੰਗ ਬਣਾਉਂਦੇ ਆ ਵੀ ਕੀ ਚੱਲ ਰਿਹਾ, ਕੀ ਨਹੀਂ ਕਰਨਾ।
ਹੂੰ
ਕੋਚ ਜਿਹੜੇ ਆ ਉਹ ਆਪਣਾ ਜੋ ਰੀਡ ਕਰਦੇ ਆ ਸਾਰਾ ਕੁਝ, ਉਹ ਸਭ ਆਪਣੇ ਪਲੇਅਰਾਂ ਦੇ ਅੱਗੇ ਰੱਖਦੇ ਆ। ਸੋ ਇੱਕ ਟੀਮ ਦੀ ਤਰ੍ਹਾਂ ਅੰਦਰ ਉੱਥੇ ਐਨਵਾਇਰਮੈਂਟ ਚੱਲ ਰਿਹਾ ਹੁੰਦਾ ਤੇ ਸਿਰਫ ਇੱਕੋ ਏਮ ਹੁੰਦਾ ਕਿ ਹੁਣ ਮੈਚ ਜਿੱਤਣਾ ਅੱਜ ਮਰਜ਼ੀ।
ਜਿੱਤਣਾ ਆ। ਤੇ ਜਦੋਂ ਮੈਚ ਹੱਥੋਂ ਨਿਕਲ ਜਾਂਦਾ ਉਦੋਂ ਬਾਅਦ, ਮੈਂ ਜਰਮਨੀ ਵਾਲੇ ਮੈਚ ਦੀ ਗੱਲ ਕਰਦਾ,
ਜਦੋਂ ਉਹ ਕਾਫੀ ਸਾਡੇ ਲਈ ਹਾਰਟ ਬ੍ਰੇਕਿੰਗ ਮੂਮੈਂਟ ਸੀਗਾ, ਕਿਉਂਕਿ ਸਾਡੇ ਕੋਲ ਮੌਕਾ ਸੀਗਾ ਇੱਕ ਫਾਈਨਲ ਖੇਡਣ ਦਾ, ਬਟ ਚਲੋ ਕੋਈ ਗੱਲ ਨਹੀਂ, ਆਪਾਂ ਕਹਿ ਸਕਦੇ ਹਾਂ ਕਿ ਇਹ ਵੀ ਇੱਕ ਪਾਰਟ ਆਫ ਲਾਈਫ ਆ, ਇੱਕ ਪਾਰਟ ਆਫ ਪਲੇਅਰ the life ਆ ਵੀ ਹਾਰ ਜਿੱਤ ਤਾਂ ਹੁੰਦੀ ਹੁੰਦੀ ਆ।
ਹੂੰ ਫਾਈਨਲ ਖੇਡਣ ਦਾ। ਹੂੰ
ਤੇ ਕਿਉਂਕਿ ਜੇ ਆਪਾਂ ਕਹੀਏ ਵੀ ਅਗਲੀਆਂ ਟੀਮਾਂ, ਜਿਹੜੀ ਜਰਮਨੀ ਆ ਕੋਈ ਛੋਟੀ ਮੋਟੀ ਟੀਮ ਨਹੀਂ ਹੈਗੀ, ਬਹੁਤ ਵੱਡੀ ਟੀਮ ਹੈ, ਵਰਲਡ ਦੀ ਨੰਬਰ ਟੂ ਟੀਮ ਆ।
ਬਿਲਕੁਲ ਬਿਲਕੁਲ ਜੀ ਜੀ ਜੀ
ਸੋ ਉਹ ਪਰ ਮੇਨ ਮੈਟਰ ਇਹ ਕਰਦਾ ਕਿ ਤੁਸੀਂ ਹਾਰੇ ਆ, ਹਾਕੀ ਖੇਡ ਕੇ ਹਾਰੇ ਆ ਤੁਸੀਂ, ਕੁਛ ਇਹ ਨਹੀਂ ਆ ਵੀ ਤੁਸੀਂ ਚੰਗਾ ਨਹੀਂ ਖੇਡੇ, ਹਾਂ ਮੈਦਾਨ ਤੇ ਹਾਰੇ ਆ, ਚੰਗੀ ਹਾਕੀ ਖੇਡ ਕੇ ਹਾਰੇ ਆ, ਇਹ ਮੈਟਰ ਕਰਦਾ।
ਮੈਦਾਨ ਤੇ ਹਾਰੇ ਆ। ਬਿਲਕੁਲ ਬਿਲਕੁਲ
ਬਾਕੀ ਇਹ ਹੁੰਦਾ ਤੇ ਹਰੇਕ ਟੀਮ ਲਈ, ਪਲੇਅਰ ਲਈ ਇੱਕ ਮੂਮੈਂਟ ਇਦਾਂ ਦਾ ਵਾ ਕਿ ਯਾਰ ਸਾਡੇ ਕੋਲ ਕੁਛ ਚੀਜ਼ ਰਹਿ ਗਈ, ਬਟ ਸਾਡੇ ਲਈ ਅੱਗੇ ਇੱਕ ਹੋਰ ਟਾਰਗੇਟ ਸੀਗਾ, ਤਗਮਾ।
ਹੂੰ
ਤਗਮਾ ਜ਼ਰੂਰੀ ਸੀਗਾ, ਤਗਮੇ ਤੋਂ ਬਿਨਾਂ ਨਹੀਂ ਸੀ ਆਪਣਾ ਕੋਈ ਏਮ ਹੈਗਾ।
ਬਿਲਕੁਲ ਬਿਲਕੁਲ।
ਸੋ ਪਲੇਅਰਾਂ ਨੇ ਉਹ ਕਰ ਵਿਖਾਇਆ, ਆਪਣੇ ਆਪ ਨੂੰ ਦੁਬਾਰਾ ਰੀਮੋਟੀਵੇਟ ਕੀਤਾ।
ਮੋਟੀਵੇਟ ਕਿਵੇਂ ਕਰਦੇ ਹੋ ਆਪਦੇ ਆਪ ਨੂੰ? ਮੋਟੀਵੇਟ ਕਰਨਾ, ਨਾਲ ਦੀ ਟੀਮ ਨੂੰ ਮੋਟੀਵੇਟ ਕਰਨਾ। ਕਈ ਵਾਰੀ ਕੀ ਹੁੰਦਾ ਹੈ ਕਿ ਜਰਮਨ ਇੰਡੀਆ ਦੀ ਵਾਲ ਜ਼ਰੂਰ ਹੈ, ਸ਼੍ਰੀਜੇਸ਼ ਇੰਡੀਆ ਦੀ ਵਾਲ ਜ਼ਰੂਰ ਹੈ, ਪਰ ਉਸ ਵਾਲ ਦੇ ਵਿੱਚੋਂ ਵੀ ਵਿਰੋਧੀ ਖਿਡਾਰੀ ਸੰਨ ਲਾ ਜਾਂਦਾ ਹੈ। ਉਸ ਤੋਂ ਬਾਅਦ ਮੋਟੀਵੇਟ ਕਿਵੇਂ ਕਰਦੇ?
ਬਿਲਕੁਲ ਹੀ ਮੋਟੀਵੇਟ ਇਦਾਂ ਕਿ ਸਭ ਤੋਂ ਪਹਿਲਾਂ ਸੈਲਫ ਮੋਟੀਵੇਟ ਹੋਣਾ ਪੈਂਦਾ, ਆਪਣੇ ਆਪ ਨੂੰ ਪਹਿਲਾਂ ਮੋਟੀਵੇਟ ਕਰਾਂਗੇ ਤੇ ਨਾਲ ਦਿਆਂ ਨੂੰ ਮੋਟੀਵੇਟ ਕਰਾਂਗੇ।
ਹੂੰ
ਔਰ I think motivation ਜਿਹੜੀ ਇਹ ਐਮ ਆ ਕਿ ਇੱਕ ਇੱਕ ਦੂਜੇ ਨੂੰ ਪਲੇਅਰ ਕਿੱਦਾਂ ਸਮਝਦੇ ਆ।
ਬਿਲਕੁਲ ਹੂੰ
ਜੇ ਤੁਸੀਂ ਦੇਖ ਲਿਆ ਵੀ ਦੂਜਾ ਪਲੇਅਰ ਥੋੜਾ ਜਿਹਾ ਢਿੱਲਾ ਪੈ ਰਿਹਾ ਜਾਂ ਕੋਈ ਗੱਲ ਹੈ, ਤੇ ਇੱਕ ਦੂਜੇ ਨਾਲ ਜਾ ਕੇ ਗੱਲ ਕਰਦੇ ਆ ਪਲੇਅਰ। ਫਿਰ ਟੀਮ ਮੀਟਿੰਗ ਹੁੰਦੀ ਆ, ਪਲੇਅਰਸ ਦੀ ਮੀਟਿੰਗ ਹੁੰਦੀ ਆ, ਬਹਿੰਦੇ ਆ, ਕੋਚਿਸ ਆਉਂਦੇ ਆ, ਕੋਚਿਸ ਤੁਹਾਨੂੰ ਦਿਖਾਉਂਦੇ ਆ ਵੀ ਕੀ ਤੁਹਾਡਾ ਸਟੈਟਸ ਰਿਹਾ, ਕਿੱਦਾਂ ਨਹੀਂ ਰਿਹਾ, ਤੁਸੀਂ ਕਿੱਥੇ ਕਿੰਨਾ ਆਪਾਂ ਚੰਗੇ ਖੇਡੇ ਆ, ਤੇ ਇੱਕ ਦੂਜੇ ਨੂੰ ਹੀ ਮੋਟੀਵੇਟ ਕੀਤਾ।
ਕਿੰਨਾ ਬਿਲਕੁਲ।
ਸੋ ਇੱਕ ਟੀਮ ਗੇਮ ਹੈ, ਸੋ ਇਹ ਪਰਿਵਾਰਕ ਗੇਮ, ਮਤਲਬ ਪਰਿਵਾਰ ਆ ਸਾਡਾ ਟੀਮ ਹਨਾ, ਤੇ ਇੱਕ ਦੂਜੇ ਨੂੰ ਇਦਾਂ ਹੀ ਹੌਸਲਾ ਦੇ ਕੇ ਉੱਤੇ ਚੁੱਕ ਕੇ ਰੱਖਦੇ ਆ ਕਿ ਆਪਾਂ ਹੁਣ।
ਜਰਮਨ, ਹਾਕੀ ਕਿਉਂ ਚੁਣੀ ਗਈ?
ਇਹ ਮੈਨੂੰ ਵੀ ਨਹੀਂ ਅਜੇ ਤੱਕ ਪਤਾ, ਇਹ ਮੈਨੂੰ ਵੀ ਨਹੀਂ ਪਤਾ, ਇਹ I think ਮੇਰੀ ਡੈਸਟਨੀ ਸੀਗੀ।
ਅੱਛਾ,
ਕਦੀ ਮੈਂ ਨਹੀਂ ਸੀ ਸੋਚਿਆ ਕਿ ਮੈਂ ਹਾਕੀ ਖੇਡਾਂਗੇ, ਕਿਉਂਕਿ ਹਾਂ ਹਾਕੀ ਮੈਨੂੰ ਆਪਣੇ ਲੱਗੀ ਤਾਂ ਅੱਜ ਹਾਕੀ ਦੀ ਬਦੌਲਤ ਹੀ ਹੈ ਸਾਰਾ ਕੁਝ ਜੋ ਆਪਣੇ I think hockey ਵਾਲੇ ਪਲੇਅਰ ਆ ਜਾਂ ਕੋਈ ਵੀ ਪਲੇਅਰ ਆ, ਉਹਨਾਂ ਦੀ ਗੇਮ ਹੀ ਉਹਨਾਂ ਲਈ ਸਾਰਾ ਕੁਝ ਆ।
ਤੁਹਾਨੂੰ ਮਤਲਬ ਹਾਕੀ ਨੇ ਤੁਹਾਨੂੰ ਅਪਣਾਇਆ। ਹੂੰ
ਤੇ ਅੱਜ ਜੋ ਵੀ ਤੁਸੀਂ ਵੀ ਆਏ ਆ Interview ਲੈਣ ਵਾਸਤੇ, ਉਹ ਹਾਕੀ ਦੀ ਬਦੌਲਤ ਆਏ ਆ ਤੁਸੀਂ, ਮੇਰੀ ਬਦੌਲਤ ਨਹੀਂ ਆਏ।
ਬਿਲਕੁਲ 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 ਬਿਲਕੁਲ। ਨਹੀਂ, ਪਰ ਮੇਰਾ ਇੱਕ ਸਵਾਲ ਇਹ ਆ ਵੀ ਥੋੜਾ ਜਿਹਾ ਨਾ ਬਾਇਸ ਹੋ ਜਾਂਦੇ ਨੇ ਹਨਾ, ਇੱਥੇ ਜ਼ਿਆਦਾ ਉਤਸ਼ਾਹ ਲੋਕ ਕਿਸੇ ਹੋਰ ਖੇਡ ਵੱਲ ਦਿਖਾਉਂਦੇ ਨੇ। ਮੈਂ ਕ੍ਰਿਕਟ ਦੀ ਗੱਲ ਕਰ ਰਿਹਾ, ਕ੍ਰਿਕਟ ਨੂੰ ਤਿਉਹਾਰ ਬਣਾ ਦਿੰਦਾ ਜਾਂਦਾ, ਹਾਲਾਂਕਿ ਹਾਕੀ ਓਲੰਪਿਕ ਵੀ ਐਤਕੀ ਤਿਉਹਾਰ ਰਿਹਾ ਭਾਰਤ ਵਾਸੀਆਂ ਲਈ, ਪਰ ਹੁੰਦਾ ਕਿਤੇ ਨਾ ਕਿਤੇ ਪਿੰਚ ਹੁੰਦੀ ਆ ਚੀਜ਼ ਯਾਰ, ਸਾਨੂੰ ਉਨੀ ਤਰਜੀਹ ਨਹੀਂ ਦਿੱਤੀ ਜਾਂਦੀ ਜਿੰਨੀ ਉਧਰ ਹੁੰਦੀ ਆ, ਜਿੰਨੀ ਸਪਾਂਸਰਸ਼ਿਪ ਉਧਰ ਹੁੰਦੀ ਆ।
ਹਾਂ, ਨਹੀਂ, ਅਸੀਂ ਨਹੀਂ ਇਸ ਚੀਜ਼ਾਂ ਬਾਰੇ ਸੋਚਦੇ, ਸਾਡੀ ਡਿਊਟੀ ਆ।
ਪਲੇਅਰ ਨਹੀਂ ਸੋਚਦੇ।
ਹਾਂ, ਅਸੀਂ ਨਹੀਂ ਸੋਚਦੇ ਚੀਜ਼ਾਂ ਬਾਰੇ, ਕਿਉਂਕਿ ਇਹ ਕੰਮ ਆ ਜਿਹੜੇ ਜਿੰਨੀ ਵੀ ਸਪੋਰਟ ਆ ਦੇਸ਼ ਦਾ ਵਾ, ਇਹ ਸਾਡਾ ਕੰਮ ਨਹੀਂ ਹੈਗਾ। ਸਾਡਾ ਕੰਮ ਹੈਗਾ ਦੇਸ਼ ਲਈ ਖੇਡਣਾ, ਦੇਸ਼ ਲਈ ਮੈਡਲ ਲੈ ਕੇ ਆਉਣਾ ਤੇ ਦੇਸ਼ ਦਾ ਮਾਣ ਵਧਾਉਣਾ। ਸਾਨੂੰ ਸਾਨੂੰ ਉਸ ਝੰਡੇ ਨਾਲ ਮਤਲਬ ਆ, ਠੀਕ ਹੈ ਜੀ।
ਕਿਆ ਬਾਤ।
ਸਾਨੂੰ ਇਹਨਾਂ ਨੇ ਵੀ ਕੋਈ ਕੀ ਕਰਦਾ ਪਿਆ, ਕੋਈ ਨਹੀਂ ਕੀ ਕਰਦਾ ਪਿਆ, ਸਾਨੂੰ ਉਹਨਾਂ ਚੀਜ਼ਾਂ ਨਾਲ ਕੋਈ ਮਤਲਬ, ਅਸੀਂ ਨਹੀਂ ਇਹ ਚੀਜ਼ਾਂ ਇਸ ਚੀਜ਼ਾਂ ਬਾਰੇ ਅਸੀਂ ਨਹੀਂ ਗੱਲ ਕਰਦੇ। ਸਾਡੀ ਟੀਮਾਂ 'ਚ ਇਹ ਚੀਜ਼ਾਂ ਦੀ ਗੱਲ ਨਹੀਂ ਹੁੰਦੀ। ਸਾਡੇ ਲਈ ਸਿਰਫ ਜੋ ਹੈ ਉਹੀ ਫੋਕਸ ਹੈ ਸਾਡੇ ਲਈ, ਜ਼ਿਆਦਾ ਨਹੀਂ ਅਸੀਂ।
ਅੱਛਾ, ਹੋਰ ਨਾ ਜਿਹੜੀਆਂ ਗੇਮਾਂ ਦੇ ਪਲੇਅਰ ਹੁੰਦੇ ਆ, ਉਹਨਾਂ ਨਾਲ ਗੱਲਬਾਤ ਹੁੰਦੀ ਹੁੰਦੀ ਸੀ ਫੀਲਡ ਤੇ, ਫੀਲਡ ਤੋਂ ਬਾਹਰ, ਆਫ ਫੀਲਡ ਜਦੋਂ ਕਹਿ ਦਿੰਦੇ ਆ, ਮੁਲਾਕਾਤ ਹੋ ਜਾਂਦੀ?
ਬਿਲਕੁਲ ਜੀ, ਬਿਲਕੁਲ। ਆ ਜਿੱਦਾਂ ਆਪਾਂ ਓਲੰਪਿਕਸ ਇੱਕ ਵਿਲੇਜ 'ਚ ਰਹਿੰਦੇ ਆ ਤੇ ਉੱਥੇ ਇੱਕ ਦੂਜੇ ਨਾਲ ਪਲੇਅਰ ਮਿਲਦੇ ਰਹਿੰਦੇ ਆ, ਇੱਕੋ ਬਿਲਡਿੰਗ 'ਚ ਰਹਿੰਦੇ, ਇੱਕ ਦੂਜੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਵਧਾਈਆਂ ਦਿੰਦੇ ਆ ਜਾਂ ਕੁਛ ਵੀ।
ਜੀ ਜੀ ਜੀ। ਹੂੰ, ਠੀਕ ਹੈ।
ਤੁਹਾਡਾ ਮੈਚ, ਅਸੀਂ ਇੱਕ ਦੂਜੇ ਦਾ ਮੈਚ ਵੀ ਵੇਖਦੇ ਆ।
ਅੱਛਾ,
ਜਿੱਦਾਂ ਅਸੀਂ ਫਾਈਨਲ ਜਿੱਤੇ ਸੀ, ਉਹ ਸੌਰੀ, ਬ੍ਰੌਂਜ ਮੈਡਲ ਜਿੱਤੇ ਸੀਗੇ, ਸੈਰੇਮਨੀ ਸੀ ਸਾਡੀ, ਉਦੋਂ ਨੀਰਜ ਦਾ ਮੈਚ ਆ ਰਿਹਾ ਸੀ, ਸਾਡੀ ਟੀਮ ਵਾਲਿਆਂ ਨੇ ਉਹ ਵੀ ਦੇਖਿਆ ਸੀਗਾ।
ਹਾਂ ਹਾਂ ਬਿਲਕੁਲ। ਅੱਛਾ, ਮਤਲਬ ਉਹ ਵੀ ਹਨਾ ਇੱਕ ਮੈਨੂੰ ਯਾਦ ਆ ਰਿਹਾ ਆਪਦੇ ਟਾਈਮ ਵੀ, ਉਹ ਵੀ ਇੱਕ ਉਤਸ਼ਾਹ ਹੁੰਦਾ ਵੀ ਯਾਰ ਅਸੀਂ ਜਿੱਤ ਗਏ ਨਾ, ਜਾਂ ਸਾਨੂੰ ਮੈਡਲ ਆ ਗਿਆ, ਨੀਰਜ ਨੂੰ ਮੈਡਲ ਆਵੇ, ਜਾਂ ਮਨੂ ਭਾਕਰ ਨੂੰ ਵੀ ਆਵੇ, ਜਾਂ ਵਿਨੇਸ਼ ਨੂੰ ਵੀ ਆਵੇ, ਇਹ ਇਹ ਚੀਜ਼ਾਂ ਹੁੰਦੀਆਂ ਨੇ ਹਨਾ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਆਪਾਂ ਸਪੋਰਟਸਮੈਨ ਆ, ਸਪੋਰਟਸਮੈਨ ਜਿਹੜੀ ਸਪਿਰਿਟ ਹੁੰਦੀ, ਡਿਫਰੈਂਟ ਸਪਿਰਿਟ ਹੁੰਦੀ।
ਹੂੰ,
ਸੋ ਅਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ, ਕਿਉਂਕਿ ਆਪਾਂ ਪੂਰਾ ਉੱਥੇ ਦੇਸ਼ ਨੂੰ ਰਿਪਰੈਜ਼ੈਂਟ ਗਏ ਕਰਨ ਗਏ ਹੋਏ ਆ, ਤੇ ਸਾਰੇ ਇੱਕ ਦੂਜੇ ਨੂੰ ਦੇਖਦੇ ਆ, ਮੋਟੀਵੇਟ ਕਰਦੇ ਆ, ਇੱਕ ਦੂਜੇ ਨੂੰ ਵਿਸ਼ਿਸ ਵੀ ਦਿੰਦੇ ਆ।
ਬਿਲਕੁਲ।
ਜਦੋਂ ਆਪਾਂ ਆਉਂਦੇ ਜਾਂਦੇ ਜਾਂ ਮੈਚ ਖੇਡ ਕੇ ਆਓ, ਇੱਕ ਦੂਜੇ ਨੂੰ ਤੁਹਾਨੂੰ ਆਪ ਆ ਕੇ ਪਲੇਅਰ ਮਿਲਦੇ ਆ। ਸੋ ਉੱਥੇ ਡਿਫਰੈਂਟ ਐਨਵਾਇਰਮੈਂਟ ਹੁੰਦਾ, ਕਿਉਂਕਿ
ਵਿਨੇਸ਼ ਵਾਲਾ ਇਨਸੀਡੈਂਟ ਪਤਾ ਲੱਗਿਆ ਸੀ ਉੱਥੇ ਫੀਲਡ ਤੇ?
ਨਹੀਂ ਸਾਨੂੰ ਹਾਂ ਲੱਗਾ ਸੀਗਾ, ਅਸੀਂ ਉਦੋਂ ਕਮਰਿਆਂ 'ਚ ਸੀਗੇ, ਰੈਸਟ ਡੇ ਸੀ, ਸਾਨੂੰ ਮਾਰਨਿੰਗ ਅਰਲੀ ਪਤਾ ਚੱਲਾ ਸੀ ਇਦਾਂ।
ਅੱਛਾ, ਉਦੋਂ ਉਦੋਂ ਇੱਕ ਵਾਰ ਤਾਂ ਫੀਲ ਹੁੰਦਾ ਹੋਊ ਨਾ ਖਿਡਾਰੀ ਨਾਲ ਕੀ ਕੁਝ ਹੋ ਰਿਹਾ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਏਡੇ ਵੱਡੇ ਲੈਵਲ ਤੇ ਆ ਕੇ ਇਸ ਜਗ੍ਹਾ ਤੱਕ ਪਹੁੰਚ ਕੇ ਇਦਾਂ ਦਾ ਮੂਮੈਂਟ, ਕਿਉਂਕਿ ਇੱਕ ਪਲੇਅਰ ਹੀ ਸਮਝ ਸਕਦਾ।
ਬਿਲਕੁਲ ਬਿਲਕੁਲ। ਹੂੰ,
ਹੁਣ ਆਪਾਂ ਜੇ ਕਹੀਏ ਵੀ ਬਾਹਰ ਬੈਠੇ ਲੋਕ ਕੁਝ ਵੀ ਜੱਜ ਕਰ ਸਕਦੇ ਆ, ਕਈ ਉਹਨੂੰ ਉਸ ਚੀਜ਼ ਨੂੰ ਰਾਈਟ ਵੇ ਨਾਲ ਲੈ ਕੇ ਜਾਣਗੇ, ਹਾਂ, ਕੋਈ ਨੈਗੇਟਿਵ ਲੈ ਜਾਂਦਾ।
ਕੋਈ ਪੋਜ਼ਿਟਿਵ ਲੈ ਜਾਂਦਾ, ਕੋਈ ਨੈਗੇਟਿਵ ਲੈ ਜਾਂਦਾ। ਹਾਂ,
ਬਟ ਜਿਹੜਾ ਪਲੇਅਰ ਆ ਉਹਦੇ ਲਈ ਤਾਂ ਬਹੁਤ, ਮਤਲਬ ਕਿ ਤੁਸੀਂ ਦੇਖਿਆ ਵੀ ਹੋਵੇਗਾ, ਫੋਟੋਆਂ ਵੀ ਦੇਖੀਆਂ ਹੋਣਗੀਆਂ ਕਿੰਨੀ, ਮਤਲਬ ਉਹ ਇੰਨਾ ਸੈਡ, ਅਸੀਂ ਵੀ ਸੈਡ ਸੀਗੇ ਉਹਦੇ ਲਈ।
ਮੁਲਾਕਾਤ ਨਹੀਂ ਹੋਈ ਉਸ ਦੌਰਾਨ?
ਨਹੀਂ, ਮੁਲਾਕਾਤ ਨਹੀਂ ਹੋਈ, ਕਿਉਂਕਿ I think ਕੋਈ ਵੀ ਪਲੇਅਰ ਮੁੜ ਕੇ ਇੰਨਾ ਦੁਖੀ ਹੋ ਜਾਂਦਾ ਜਦੋਂ, ਉਦੋਂ ਆਪਾਂ ਕਿਸ ਹਿਸਾਬ ਨਾਲ ਰਿਐਕਟ ਕਰ ਸਕਦੇ, ਕਿਸੇ ਨੂੰ ਨਹੀਂ ਪਤਾ ਹੁੰਦਾ।
ਹਾਂ।
ਪਰ ਜਿਹੜਾ ਅਸਲੀ ਦੁੱਖ ਆ ਉਹ ਉਸ ਟਾਈਮ ਪਲੇਅਰ ਹੀ ਜਾਣਦਾ, ਔਰ ਨਹੀਂ ਹੋਰ ਨਹੀਂ ਕੋਈ ਜਾਣਦਾ।
ਅੱਛਾ, ਬ੍ਰੌਂਜ਼ ਆ ਗਿਆ, ਸਫ਼ਰ ਹਜੇ ਲੰਬਾ ਆ ਅੱਗੇ। ਕਹਿੰਦੇ ਮੈਨੂੰ ਯਾਦ ਆ ਸਰਪੰਚ ਸਾਹਿਬ ਦਾ ਮੈਨੂੰ ਡਾਇਲੌਗ ਤੁਹਾਡੇ ਦਾ ਯਾਦ ਆ ਰਿਹਾ, ਉਹ ਕਹਿੰਦੇ ਵੀ ਸਥਿਤੀ ਇਹ ਬਣ ਗਈ ਸੀ, ਜਾਂ ਜੇ ਆਵਾਂਗੇ ਤਾਂ ਮੈਡਲ ਨਾਲ ਆਵਾਂਗੇ, ਨਹੀਂ ਤਾਂ ਮਰਾਂਗੇ, ਐਦਾਂ ਦੀ ਕੋਈ ਕਰਕੇ ਆਵਾਂਗੇ ਜਾਂ ਮਰ ਕੇ ਆਵਾਂਗੇ, ਐਦਾਂ ਦਾ ਕੁਝ ਉਹਨਾਂ ਨੇ ਕਿਹਾ ਸੀਗਾ। ਇਹ ਸਥਿਤੀ ਉਹਨਾਂ ਦੀ ਰਹੀ, ਪਰ ਹੁਣ ਉਹ ਕਹਿੰਦੇ ਨੇ ਕਾਮਨਾਵਾਂ ਜ਼ਰੂਰ ਨੇ ਸਾਡੀਆਂ ਵੀ, ਅਰਦਾਸਾਂ ਤੁਹਾਡੇ ਨਾਲ ਕਿ ਅਗਲਾ ਵਾਰੀ ਜਦੋਂ ਖੇਡਾਂ ਹੋਣਗੀਆਂ ਤੇ ਜਿਹੜਾ ਤਮਗੇ ਦਾ ਰੰਗ ਆ ਨਾ, ਉਹ ਸੁਨਹਿਰੀ ਹੋਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ, ਅਸੀਂ ਤੇ ਇਹ ਸੇਮ ਨਾਲ ਹੀ ਗਏ ਸੀਗੇ ਇਸ ਵਾਰ ਵੀ ਕਿ ਅਸੀਂ ਉਹਦਾ ਕਲਰ ਚੇਂਜ ਕਰਕੇ ਆਵਾਂਗੇ।
ਹੂੰ
ਸਾਡਾ ਸਾਰਿਆਂ ਦੀ ਇਹੀ ਸੀਗਾ ਵੀ ਆਪਾਂ ਕਲਰ ਜ਼ਰੂਰ ਚੇਂਜ ਕਰਨਾ, ਬਟ ਚਲੋ ਜਿੱਦਾਂ ਮਾਲਕ ਦੀ ਮਰਜ਼ੀ ਹੈ ਤੇ ਹੁਣ ਮਾਲਕ ਗਾਂਹ ਕਿਰਪਾ ਰੱਖਣ ਤੇ ਆਪਾਂ ਇਸ ਦਾ ਕਲਰ ਜ਼ਰੂਰ ਚੇਂਜ ਕਰਾਂਗੇ ਅੱਗੇ, ਕਿਉਂਕਿ ਹਾਕੀ ਇਹ ਗੇਮ ਜਿਹੜੀ ਖਤਮ ਨਹੀਂ ਹੋ ਜਾਣੀ, ਇਹ ਚੱਲੀ ਜਾਣੀ ਹੈ, ਅੱਗੇ ਹੋਰ ਵੀ ਵੱਡੇ ਇਵੈਂਟ ਆ ਰਹੇ ਆ।
ਕੋਈ ਗੱਲ ਨਹੀਂ,
ਸੋ ਅਗਲੀ ਓਲੰਪਿਕਸ ਵੀ ਆ ਰਹੀ ਆ ਤੇ ਦੇਸ਼ ਦਾ ਅਸੀਂ ਇਹੀ ਚਾਹੁੰਦੇ ਹਾਂ ਕਿ ਗੋਲਡ ਦਾ ਮੈਡਲ ਆਵੇ।
ਬਿਲਕੁਲ। ਤੇ ਕਿਵੇਂ ਪ੍ਰਪੇਅਰ ਕਰ ਰਹੇ ਹੋ? ਹੁਣ ਥੋੜਾ ਸਮਾਂ ਤੁਹਾਨੂੰ ਛੁੱਟੀਆਂ ਮਿਲੀਆਂ ਹੋਣਗੀਆਂ, ਹੁਣ ਤਾਂ ਪਰਿਵਾਰ ਨਾਲ ਬਤੀਤ ਕਰ ਰਹੇ ਹੋ, ਇਸ ਤੋਂ ਬਾਅਦ ਦੁਬਾਰਾ ਕਹਿੰਦੇ ਭੱਠੀ ਜਾ ਕੇ ਤਪਣਾ ਆ।
ਹਾਂਜੀ ਹਾਂਜੀ, ਹੁਣ ਥੋੜਾ ਸਮਾਂ ਫੈਮਿਲੀ ਨਾਲ ਸਪੈਂਡ ਕਰੀਏ, ਕਿਉਂਕਿ ਜਦੋਂ ਪਲੇਅਰ ਤਿਆਰੀ ਕਰਦਾ ਇੱਕ ਵੱਡੇ ਇਵੈਂਟ ਲਈ, ਬਿਲਕੁਲ ਹੀ ਕੱਟ ਆਫ ਹੋ ਜਾਂਦਾ ਫੈਮਿਲੀ ਨਾਲੋਂ, ਬਹੁਤ ਘੱਟ ਸਮਾਂ ਦਾ ਕਿ ਬੰਦਾ ਘਰੇ ਆਉਂਦਾ।
ਬਿਲਕੁਲ।
ਸੋ ਅਜੇ ਤੇ ਇਹੀ ਟਾਈਮ ਆ ਕਿ ਆਪਣਾ ਪਹਿਲਾਂ ਫੈਮਿਲੀ ਨਾਲ ਟਾਈਮ ਸਪੈਂਡ ਕਰੀਏ।
ਬੇਟੀ ਆ ਤੁਹਾਡੇ ਕੋਲ ਹਨਾ?
ਹਾਂਜੀ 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 ਹਾਂਜੀ।
ਇੱਕੋ ਹੀ ਬੱਚਾ ਆ? ਕਿੰਨੀ ਕੁ ਯਾਦ ਆਉਂਦੀ ਫੀਲਡ ਤੇ ਬੇਟੀ ਦੀ?
ਨਹੀਂ ਬਿਲਕੁਲ ਜੀ, ਉਹਨੂੰ ਵੇਖ ਕੇ ਜਾਈਦਾ, ਉਹਨੂੰ ਆ ਕੇ ਵੇਖੀਦਾ, ਵੇਖ ਵੇਖ ਕੇ ਜਾਈਦਾ ਤੇ ਮੈਂ ਬੜਾ ਬਲੈਸਡ ਹਾਂ ਕਿ ਮੇਰੇ ਘਰੇ ਬੱਚੀ ਹੈ।
ਅੱਛਾ, ਠੀਕ ਹੈ। ਚਲੋ, ਮੈਂ ਆਖਰੀ ਸਵਾਲ ਹੈ ਜਰਮਨ, ਖੇਡਾਂ ਹੀ ਨੇ ਜਿਹੜੀ ਸਾਡੇ ਪੰਜਾਬ ਦੀ, ਦੇਸ਼ ਦੀ ਜਵਾਨੀ ਨੂੰ ਬਚਾ ਸਕਦੀਆਂ। ਅਸੀਂ ਉਸ ਏਰੀਏ 'ਚ ਬੈਠੇ ਹਾਂ ਜਿੱਥੇ ਨਸ਼ਿਆਂ ਦਾ ਵੱਧ ਸਭ ਤੋਂ ਵੱਧ ਪ੍ਰਭਾਵ ਸੀ ਕਹਿੰਦੇ ਆ ਇੱਧਰਲੇ ਇਲਾਕੇ 'ਚ ਆ ਨਾ ਨਸ਼ਿਆਂ ਦਾ, ਮਾਝੇ 'ਚ ਜਾਂ ਤੋਂ ਬਾਅਦ ਗਾਂਹ ਪਿੱਛੇ ਜਾ ਕੇ ਚਲੇ ਜਾਈਏ ਜਲੰਧਰ ਦੁਆਬੇ 'ਚ ਆ ਜਾਂਦਾ। ਕਿਵੇਂ ਨੌਜਵਾਨਾਂ ਨੂੰ ਸੁਨੇਹਾ ਦਿਓਗੇ, ਕਿਵੇਂ ਜਰਮਨ ਇਹ ਕਹਿੰਦਾ ਆ ਕਿ ਸਾਨੂੰ ਖੇਡਾਂ ਵੱਲ ਹੀ ਆ ਜਾਣਾ ਚਾਹੀਦਾ ਤੇ ਖਾਸ ਤੌਰ ਤੇ ਸਰਕਾਰਾਂ ਦੀ ਕੀ ਭੂਮਿਕਾ ਹੋਣੀ ਚਾਹੀਦੀ?
ਅਮ I think ਜਿਹੜਾ ਨਸ਼ਾ ਵਾ ਉਹ ਖਾ ਜਾਂਦਾ ਇਨਸਾਨ ਨੂੰ, ਹਨਾ ਜੀ।
ਬਿਲਕੁਲ।
ਤੇ ਉਹ ਇਹ ਮੈਂ ਇਹ ਸੋਚਦਾ ਕਿ ਸਭ ਤੋਂ ਪਹਿਲਾਂ ਆਪਣੇ ਆਪ ਤੋਂ, ਆਪਣੇ ਲਾਗੇ ਤੋਂ ਸਟਾਰਟ ਕਰੋ। ਆਪਾਂ ਆਪ ਸ਼ੁਰੂ ਹੋਵਾਂਗੇ, ਕੋਈ ਲਾਗੇ ਛਾਗੇ ਆਪਾਂ ਇੱਕ ਦੂਜੇ ਨੂੰ ਰੋਕਾਂ ਟੋਕਾਂਗੇ, ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਯਾਰ ਵੀ ਮੈਂ ਕੀ ਲੈਣਾ, ਹਨਾ, ਕਿਉਂਕਿ ਉਹਦੇ ਨਾਲ ਕੀ ਪਤਾ ਕੱਲ੍ਹ ਨੂੰ ਤੁਹਾਡਾ ਬੱਚਾ ਵੀ ਪ੍ਰਭਾਵ ਹੋ ਜੇ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਫੈਮਿਲੀ 'ਚ ਵੀ ਕੋਈ ਪ੍ਰਭਾਵ ਹੋ ਜੇ, ਹਨਾ।
ਹੂੰ
ਤੇ ਇਹੀ ਆ ਕਿ ਨਸ਼ਿਆਂ ਤੋਂ ਦੂਰ ਹੋ, ਮੇਰੀ ਤੇ ਸਾਰਿਆਂ ਨੂੰ ਇਹੀ ਆ ਰਿਕੁਐਸਟ, ਨਸ਼ਿਆਂ ਤੋਂ ਦੂਰ ਹੋ ਤੇ ਆਪਣਾ ਖੇਡਾਂ ਵੱਲ ਧਿਆਨ ਦਿਓ। ਆਪਣੇ ਆਪਣੇ ਹੋਰ ਜੋ ਵੀ ਤੁਸੀਂ ਫੀਲਡ 'ਚ ਕੋਈ ਕੰਮ ਕਰਨਾ ਚਾਹੁੰਦੇ ਆ, ਸਟੱਡੀ ਕਰਨਾ ਚਾਹੁੰਦੇ ਆ ਜਾਂ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਆ, ਉਹਨੂੰ ਮੁੱਖ ਰੱਖ ਕੇ ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਤੇ ਫੈ- ਤੇ ਗੌਰਮੈਂਟ ਅੱਗੇ ਤੇ ਹਰ ਟਾਈਮ ਇਹੀ ਰਿਕੁਐਸਟ ਹੁੰਦੀ ਆ ਕਿ ਗੌਰਮੈਂਟ ਤੇ ਇਹੀ ਹੈਲਪ ਕਰ ਸਕਦੀ ਹੈ ਕਿ ਹਰੇਕ ਪਿੰਡ ਵਿੱਚ ਗਰਾਊਂਡ ਹੋਏ। ਹੁਣ ਸਾਡੇ ਪਿੰਡ 'ਚ ਗਰਾਊਂਡ ਨਹੀਂ ਹੈਗੀ, ਤੁਸੀਂ ਆਪ ਸੋਚੋਗੇ।
ਹੂੰ ਬਿਲਕੁਲ, ਕਿਉਂਕਿ ਤੁਸੀਂ ਜਿਵੇਂ ਦੱਸ ਰਿਹਾ ਕਿ ਸੱਤ ਅੱਠ ਕਿਲੋਮੀਟਰ ਜਾਣਾ, ਦੂਰ ਜਾਣਾ ਹਨਾ।
ਹਾਂਜੀ ਹਾਂਜੀ। ਤੇ ਵੀ ਇੱਕ ਸਪੋਰਟਸਮੈਨ ਆ, ਉਹਦੇ ਜਿਹੜਾ ਓਲੰਪਿਕ 'ਚ ਮੈਡਲ ਆ ਕੇ, ਹੁਣ ਉਹਨੂੰ ਸਪੋਰਟਸਮੈਨ ਤੋਂ ਕੀ ਮੰਗ ਸਕਦੇ ਤੁਸੀਂ, ਹਨਾ?
ਬਿਲਕੁਲ।
ਤੇ ਉਹਦੇ ਆਪਣੇ ਪਿੰਡ 'ਚ ਨਾ ਗਰਾਊਂਡ ਹੋਵੇ ਤੇ ਉਹਨੂੰ ਪਿੱਛੇ ਮੈਡਲ ਆਏ, ਉਹਨਾਂ 'ਚ ਵੀ ਰਿਕੁਐਸਟ ਕੀਤੀ, ਪਿੰਡ ਵਾਲਿਆਂ ਨੇ ਵੀ ਬਹੁਤ ਮਿਲ ਕੇ ਰਿਕੁਐਸਟ ਕੀਤੀ, ਬਟ ਕਿਸੇ ਨੇ ਸੁਣੀ ਨਹੀਂ। ਤੇ ਜੇ ਇੱਕ ਪਲੇਅਰ ਦਾ ਕੋਈ ਪਿੰਡ ਦਾ ਜਾਂ ਇਲਾਕੇ ਦਾ ਵਿਕਾਸ ਨਹੀਂ ਹੋਊਗਾ ਤੇ ਬੱਚਿਆਂ ਨੇ ਜਾਂ ਗਾਂਹ ਆਉਣ ਵਾਲੀ ਜਨਰੇਸ਼ਨ ਨੇ ਸੋਚਣਾ ਯਾਰ ਇਹਨਾਂ ਨੂੰ ਕੀ ਮਿਲਦਾ, ਇਹਨਾਂ ਦਾ ਕੀ ਬਣ, ਹਾਂ ਉਹਨਾਂ ਨੇ ਕੀ ਕਹਿਣਾ ਵੀ।
ਨਹੀਂ, ਫਿਰ ਗਾਂ ਗਾਂ ਵਾਲੇ ਜਰਮਨ ਅਸੀਂ ਕਿਵੇਂ ਬਣਾਵਾਂਗੇ?
ਤੇ ਇਹ ਮੈਂ ਇਹ ਚਾਹੁੰਦਾ ਸਰਕਾਰ ਅੱਗੇ ਬੇਨਤੀ ਆ ਕਿ ਸਭ ਤੋਂ ਪਹਿਲਾਂ ਹਰੇਕ ਪਿੰਡ ਵਿੱਚ ਗਰਾਊਂਡ ਬਣਾਉਣ, ਪਲੇਅਰ ਜਿਹੜੇ ਮੈਡਲ ਲੈ ਕੇ ਆਉਂਦੇ ਆ ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨ, ਉਹਨਾਂ ਨੂੰ ਨੌਕਰੀਆਂ ਦੇਣ, ਤਾਂ ਜੋ ਜਿਹੜੀ ਆਉਣ ਵਾਲੀ ਪੀੜ੍ਹੀ ਉਹ ਵੀ ਮੋਟੀਵੇਟ ਹੋਵੇ ਵੀ ਸਾਨੂੰ ਕੁਝ ਮਿਲੂਗਾ।
ਹੂੰ ਅੱਛਾ, ਜਰਮਨ ਵੈਸੇ ਤਾਂ ਨੌਕਰੀ ਕਰ ਰਹੇ ਨੇ, ਪਰ ਕੋਈ ਸਰਕਾਰ ਵੱਲੋਂ ਆ ਗਿਆ? ਵੈਸੇ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਕਹਿੰਦੇ ਚਲੋ ਰਾਸ਼ੀ ਤਾਂ ਹੈਗੀ ਹੈਗੀ, ਨੌਕਰੀਆਂ ਵੀ ਦੇਵਾਂਗੇ।
ਪਤਾ ਨਹੀਂ, ਮੈਂ ਤਾਂ ਨਹੀਂ ਸੁਣੀ ਜੀ ਜੀ ਨੌਕਰੀ ਦੇਵਾਂਗੇ ਦੇਵਾਂਗੇ ਵਾਲੀ ਅਜੇ ਤੱਕ।
ਅੱਛਾ,
ਤੇ ਨੌਕਰੀ ਮੈਨੂੰ ਸੈਂਟਰ ਗਵਰਨਮੈਂਟ ਨੇ ਦਿੱਤੀ ਹੋਈ ਆ ਤੇ ਮੈਂ ਸੈਂਟਰ ਗਵਰਨਮੈਂਟ ਦਾ ਤੇ ਇਸ ਚੀਜ਼ ਤੇ thank you ਕਰਦਾ ਕਿ ਉਹਨਾਂ ਨੇ ਮੈਨੂੰ ਨੌਕਰੀ ਦਿੱਤੀ ਹੋਈ ਆ।
ਬਿਲਕੁਲ।
ਤੇ ਪੰਜਾਬ ਸਰਕਾਰ ਤੋਂ ਸਾਡੀ ਮੰਗ ਆ ਕਿ ਅਸੀਂ ਦੋ ਪਲੇਅਰ ਆ ਜਿਨ੍ਹਾਂ ਕੋਲ ਜਿਹੜੇ ਮੈਡਲ ਲੈ ਕੇ ਆਏ, ਬਾਕੀ ਪਲੇਅਰਾਂ ਨੂੰ ਸੁਖਜੀਤ ਸਿੰਘ, ਹਾਂ ਸਾਡੇ ਦੋ ਪਲੇਅਰ ਆ ਜਿਨ੍ਹਾਂ ਕੋਲ ਅਜੇ ਤੱਕ ਗਵਰਨਮੈਂਟ ਦੀ ਨੌਕਰੀ ਨਹੀਂ ਹੈਗੀ, ਔਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਪੁਲਿਸ ਮਹਿਕਮੇ ਵਿੱਚ ਨੌਕਰੀ ਦਿੱਤੀ ਜਾਵੇ ਦੋਵਾਂ ਜਣਿਆਂ ਨੂੰ, ਕਿਉਂਕਿ ਜੇ ਤੁਸੀਂ ਇਸ ਮੂਮੈਂਟਸ ਤੇ ਪਲੇਅਰਾਂ ਦਾ ਨਹੀਂ ਕਰਨਾ ਤੇ I don't think so ਕਿ ਤੁਸੀਂ ਕਿਸੇ ਪਲੇਅਰ ਦਾ ਫਿਰ ਸਤਿਕਾਰ ਕਰ ਸਕਦੇ ਹੋ ਹੋਰ ਚੀਜ਼ ਨੂੰ ਲੈ ਕੇ।
ਦੂਜੇ ਕੌਣ ਨੇ? ਸੁਖਜੀਤ, ਠੀਕ ਹੈ, ਠੀਕ ਹੈ। ਹੂੰ
ਰਾਸ਼ੀਆਂ ਤੇ ਜ਼ਰੂਰੀਆਂ ਹੁੰਦੀਆਂ ਹੁੰਦੀਆਂ ਕਿਉਂਕਿ ਪਲੇਅਰਾਂ ਦੀ ਮਦਦ ਹੁੰਦੀ ਹੈ, ਸਭ ਤੋਂ ਜਿਹੜੀ ਮੇਨ ਜਿਹੜੀ ਪਲੇਅਰ ਦੀ ਜ਼ਰੂਰਤ ਹੁੰਦੀ ਹੈ ਨੌਕਰੀ ਹੁੰਦੀ। ਤੇ ਉੱਦਾਂ ਮੈਂ ਜੌਬ ਬੈਂਗਲੌਰ ਦੇ ਵਿੱਚ ਕਰਦੇ ਆ ਤੇ ਇਹ ਸਾਰਾ ਸਮਾਂ ਮੈਂ ਫੈਮਿਲੀ ਤੋਂ ਦੂਰ ਰਿਹਾ, ਤੇ ਜੇ ਗਾਂਹ ਨੌਕਰੀ ਮੈਨੂੰ ਕਰਨੀ ਪਈ ਤੇ ਮੈਨੂੰ ਬੈਂਗਲੌਰ 'ਚ ਕਰਨੀ ਪੈਣੀ, ਫਿਰ ਮੈਨੂੰ ਫੈਮਿਲੀ ਤੋਂ ਦੂਰ ਰਹਿਣਾ ਪੈਣਾ।
ਹੂੰ ਅੱਛਾ, ਬੈਂਗਲੌਰ ਜਾਣਾ ਪਊਗਾ। ਬਿਲਕੁਲ, ਉਹ ਕਈ ਚੀਜ਼ਾਂ ਸੈਕਰੀਫਾਈਸ ਕਰਨੀਆਂ ਪੈਂਦੀਆਂ, ਪਰਿਵਾਰ ਵੀ ਤੇ ਗੇਮ ਵੀ ਕਿਤੇ ਨਾ ਕਿਤੇ ਸਟਰਗਲ।
ਹਾਂਜੀ, ਕਈ ਚੀਜ਼ਾਂ, ਹਾਂ ਅਸੀਂ ਇਹ ਚਾਹੁੰਦੇ ਵੀ ਇੰਨੀ ਮਿਹਨਤ ਕਰਕੇ ਜੇ ਗਾਂਹ ਬਈਏ ਤੇ ਫੈਮਿਲੀ 'ਚ ਬਈਏ, ਆਪਣੇ ਪਰਿਵਾਰ 'ਚ ਬਈਏ ਆ ਕੇ, ਏਡੀ ਵੱਡੀ ਫੈਮਿਲੀ ਆ, ਅਸੀਂ ਉਹਨਾਂ ਤੋਂ ਦੂਰ ਰਵਾਂਗੇ ਤੇ ਉਹ ਸਾਰਾ ਸਮਾਂ ਸਾਡਾ ਫੈਮਿਲੀ ਵਾਲਾ ਪਾਰਟ ਤੇ ਮਿਸ ਹੋ ਜਾਣਾ।
ਹਾਂ,
ਤੇ ਜੇ ਸਾਨੂੰ ਪੰਜਾਬ 'ਚ ਨੌਕਰੀ ਮਿਲੂਗੀ ਤਾਂ ਆਟੋਮੈਟਿਕ ਫੈਮਲੀਆਂ 'ਚ ਪਵਾਂਗੇ।
ਚਲੋ ਵੈਸੇ ਤਾਂ ਐਲਾਨ ਹੋ ਗਿਆ ਸੀ, ਬਾਕੀ ਦੇਖਦੇ ਆ ਕਦੋਂ ਹਨਾ ਤੁਹਾਡੇ ਵਾਲੀ ਇਹ ਗੱਲ ਪੂਰੀ ਹੁੰਦੀ ਆ।
ਐਲਾਨ ਭਾਜੀ ਤਿੰਨ ਮੈਡਲ, ਤੀਸਰਾ ਮੈਡਲ ਆ ਗਿਆ ਹੈ।
ਤੀਜਾ ਮੈਡਲ ਹੈ, ਹਾਂ
ਹਾਂਜੀ, ਤੇ ਅਸ ਮੈਂ ਤਾਂ ਨਹੀਂ ਇਹ ਚੀਜ਼ ਨੂੰ ਸੁਣਿਆ ਹਜੇ ਤੱਕ ਸੀਰੀਅਸਲੀ ਵੀ ਗਵਰਨਮੈਂਟ ਨੇ ਕਿਹਾ ਵੀ ਨੌਕਰੀ ਦੇਵਾਂਗੇ, ਬਟ ਚਲੋ ਤੁਹਾਡੇ ਚੈਨਲ ਦੇ ਰਾਹੀਂ ਰਿਕੁਐਸਟ ਕਰਦੇ ਹਾਂ ਸੀਐਮ ਸਾਹਿਬ ਨੂੰ ਕਿ ਯਾਰ ਅਸੀਂ ਦੋ ਪਲੇਅਰਾਂ ਜਿਨ੍ਹਾਂ ਕੋਲ ਨੌਕਰੀ ਨਹੀਂ ਹੈਗੀ ਇਸ ਟਾਈਮ ਪੰਜਾਬ ਦੀ, ਬਾਕੀ ਪਲੇਅਰਾਂ ਨੂੰ ਤੁਸੀਂ ਪੁਰਾਣੇ ਮੈਡਲ ਦੇ ਹਿਸਾਬ ਨਾਲ ਨੌਕਰੀ ਦਿੱਤੀ, ਉਹਦਾ ਬਹੁਤ ਬਹੁਤ thank you ਕਿ ਉਹ ਬਣਦੀ ਸੀਗੀ, ਕਿਉਂਕਿ ਪਿਛਲੀ ਵਾਰੀ ਜਦੋਂ ਟੋਕੀਓ 'ਚ ਮੈਡਲ ਆਇਆ ਸੀਗਾ ਤੇ ਉਹਨਾਂ ਨੂੰ ਉਹਨਾਂ ਨੇ ਨੌਕਰੀ ਦਿੱਤੀ, ਹਾਂ ਪੰਜਾਬ ਪੀਸੀਐਸ ਦੀਆਂ ਤੇ ਪੰਜਾਬ ਪੁਲਿਸ ਦੀਆਂ, ਤੇ ਹੁਣ ਦੋਵਾਂ ਨੂੰ ਤੇ ਦੇ ਹੀ ਸਕਦੇ ਆ ਕਿਉਂਕਿ ਚਾਰ ਸਾਲ ਬਾਅਦ ਮੌਕਾ ਆਉਣਾ।
ਠੀਕ ਹੈ ਜੀ। ਹੂੰ ਬਿਲਕੁਲ, ਦਿੱਤੀਆਂ ਨੇ, ਪੰਜਾਬ ਪੁਲਿਸ ਦਿੱਤੀਆਂ ਨੇ। ਚਲੋ ਜਲਦੀ ਜਲਦੀ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਸ਼ਾਇਦ ਹੋਵੇਗਾ, ਤੁਹਾਨੂੰ ਸਨਮਾਨਿਤ ਕੀਤਾ ਜਾਵੇਗਾ, ਤਾਂ ਜਰਮਨ ਮੈਨੂੰ ਲੱਗਦਾ ਵੀ ਨਾਲ ਦੀ ਨਾਲ ਤੁਹਾਨੂੰ ਉਹ ਚੀਜ਼ਾਂ ਵੀ ਸ਼ਾਇਦ ਜਿਹੜੀ ਤੁਹਾਡੀ ਮੁੱਖ ਮੰਗ ਹੈ।
ਹਾਂਜੀ
ਵੈਸੇ ਇਹ ਸਰਕਾਰਾਂ ਦਾ ਪਹਿਲਾ ਫਰਜ਼ ਹੈ ਖਿਡਾਰੀ ਨੂੰ ਖਿਡਾਰ ਜਿਹੜਾ ਖੇਡ ਦਾ ਮਾਹੌਲ ਦੇਣਾ ਤੇ ਨਾਲ ਦੀ ਨਾਲ ਉਹਦੇ ਜਿਹੜੇ ਆਲੇ ਦੁਆਲੇ ਦੇ ਜੀਵਨ ਨੂੰ ਸੁਰੱਖਿਅਤ ਰੱਖਣਾ ਬਹੁਤ ਜ਼ਰੂਰੀ ਹੋ ਜਾਂਦਾ, ਤਾਂ ਹੀ ਖਿਡਾਰੀ ਅੱਗੇ ਵੱਧ ਕੇ ਖੁਦ ਪਰਫਾਰਮ ਕਰੇਗਾ ਤੇ ਹੋਰ ਖਿਡਾਰੀ ਵੀ ਪੈਦਾ ਕਰੇਗਾ।
ਹਾਂ ਹਾਂ ਬਿਲਕੁਲ।
ਬਹੁਤ ਬਹੁਤ ਧੰਨਵਾਦ ਜਰਮਨ।
Thank you ਭਾਜੀ।
ਸੋ ਜਰਮਨਪ੍ਰੀਤ ਸਿੰਘ ਸਾਡੇ ਨਾਲ ਸੀ, ਵਾਲ ਆਫ ਇੰਡੀਆ ਦੇ ਨਾਂ ਤੋਂ ਜਾਣੇ ਜਾਂਦੇ ਨੇ, ਤੇ ਇਹਨਾਂ ਦਾ ਕਹਿਣਾ ਆ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਹੁਤ ਬਣਦੀ ਹੈ, ਖਿਡਾਰੀ ਆਪਦੀ ਜ਼ਿੰਮੇਵਾਰੀ ਬੜੀ ਖੂਬੀ ਨਾਲ ਨਿਭਾ ਰਹੇ ਨੇ। ਹੁਣ ਦੇਖਣਾ ਆ ਸਰਕਾਰਾਂ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਂਦੀਆਂ ਨੇ ਤੇ ਕਿਵੇਂ ਜਿਹੜਾ ਕਿ ਆ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਕਿ ਉਹ ਪੂਰਾ ਕੀਤਾ ਜਾਂਦਾ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ, Rozana Spokesman, ਬਾਬਾ ਬਕਾਲਾ ਸਾਹਿਬ।